ਸਭ ਤੋਂ ਪਹਿਲਾਂ ਸਰ ਮੇਰੀ ਉਹਨਾਂ ਨੇ ਪੱਗ ਤੇ ਹੀ ਮੁੱਕਾ ਵਾਰ ਕੀਤਾ। ਪੱਗ ਤੇ ਮੁੱਕਾ ਮਾਰ ਕੇ ਸਰ ਮੇਰੀ ਪੱਗ ਉਤਾਰ ਦਿੱਤੀ।
ਮੇਰੀ ਪੱਗ ਨਾਲ ਖਿਲਵਾੜ ਕੀਤੀ ਗਈ ਹੈ, ਜਾਣ ਜਾਣ ਕੇ ਮਜ਼ਾਕ ਚ ਲਾਹੀ ਗਈ ਹੈ।
ਆਪਣੇ ਸਰਵਿਸ ਰਿਵਾਲਵਰ ਸੀ ਜਿਹੜਾ ਉਹਨਾਂ ਕੋਲ ਪਿਸਟਲ, ਉਹ ਪਿਸਟਲ ਉਹਨਾਂ ਨੇ ਕੱਢਿਆ। ਪਿਸਟਲ ਦੀਆਂ ਬੈਟ ਸਰ ਮੇਰੇ ਮੱਥੇ ਤੇ ਮਾਰੀਆਂ, ਸਿਰ ਦੇ ਵਿੱਚ ਮਾਰੀਆਂ।
ਪਿਸਤੌਲ ਨਾਲ ਸਰ ਇੱਥੇ ਮਾਰਿਆ, ਮੇਰੇ ਸਿਰ 'ਚ ਮਾਰਿਆ ਫਿਰ ਸਿਰ।
ਤਿੰਨ ਵਾਰੀ ਪੱਗ ਬੰਨੀ ਜੀ ਆਪਣੀ, ਤਿੰਨੇ ਵਾਰ ਮੇਰੀ ਪੱਗ ਥੱਪੜ ਮਾਰ ਕੇ ਉਹਨਾਂ ਨੇ ਖੋਲ੍ਹ ਦਿੱਤੀ ਕਿ ਮੈਨੂੰ ਪੱਗ ਨਹੀਂ ਬੰਨਣ ਦਿੱਤੀ। ਆਪਦੇ ਫੋਨ ਤੇ ਵੀਡੀਓ ਬਣਾ ਕੇ ਸਰ ਸਿੱਖੀ ਦਾ ਮਜ਼ਾਕ ਉਡਾਇਆ ਗਿਆ, ਮੇਰੀ ਦਸਤਾਰ ਦਾ ਮਜ਼ਾਕ ਉਡਾਇਆ ਗਿਆ। ਤੇ ਸਰ ਮੇਰੇ ਉੱਪਰ ਕਰੰਟ ਲਾਇਆ ਗਿਆ। ਕਰੰਟ ਦੀ ਉਹਨਾਂ ਕੋਲ ਮਸ਼ੀਨ ਸੀ ਇੱਕ, ਜੋ ਕਿ ਜੋ ਉਹਨਾਂ ਦੇ ਅਲਮਾਰੀ ਵਿੱਚ ਪਈ ਸੀ। ਉਹਨਾਂ ਨੇ ਮਸ਼ੀਨ ਕੱਢੀ ਤੇ ਮੇਰੀ ਅੱਖਾਂ ਦੇ ਉੱਪਰ ਵੀ ਕਰੰਟ ਲਗਾਇਆ ਗਿਆ, ਇੱਥੇ ਵੀ ਕਰੰਟ ਲਗਾਇਆ, ਜਿਨ੍ਹਾਂ ਦੇ ਨਿਸ਼ਾਨ ਸਰ ਮੇਰੇ ਮੋਢੇ ਤੇ ਹਜੇ ਵੀ ਹੈਗੇ ਨੇ।
ਕਰੰਟ ਵੀ ਲਾਇਆ? ਕਰੰਟ ਵੀ ਲੈ ਕੇ ਗਿਆ ਸਰ ਮੇਰੇ, ਕਰੰਟ ਇੱਥੇ ਲਾਇਆ, ਇੱਥੇ ਲਾਇਆ ਸਰ।
ਪਿਸਟਲ ਨਾਲ ਵਾਰ-ਵਾਰ ਸਰ ਮੈਨੂੰ ਗੋਲੀਆਂ ਗਿਣਾ ਰਹੇ ਸੀ, ਦਸ ਗੋਲੀਆਂ ਸਾਡੇ ਪਿਸਟਲ ਦੇ ਵਿੱਚ ਹੈਗੀਆਂ ਗੀਆਂ। ਵਾਰ-ਵਾਰ ਲੋਡ ਅਨਲੋਡ ਕਰ ਰਹੇ ਸਨ।
ਤੇ ਬਾਅਦ 'ਚ ਪਿਸਤੌਲ ਵੀ ਕੱਢ ਕੇ ਕੁੱਟਿਆ, ਬਾਅਦ 'ਚ ਗੋਲੀਆਂ ਵੀ ਗਿਣੀ ਜਾਂਦੇ ਸੀ, ਦਸ ਗੋਲੀਆਂ ਕਹਿੰਦੇ ਪੂਰੀਆਂ ਵੀ ਆ।
ਆਹ ਦੇਖੋ, ਇਹ ਕਰੰਟ ਲੱਗਿਆ ਹੋਇਆ। ਇਹ ਚੰਡੀਗੜ੍ਹ ਪੁਲਿਸ ਹੈ। ਇਹ ਚੰਡੀਗੜ੍ਹ ਪੁਲਿਸ ਉਹ ਹੈ ਜਿਹੜੀ ਕਹਿੰਦੀ ਹੈ ਕਿ ਵੀ ਅਸੀਂ ਕਾਨੂੰਨ ਵਿਵਸਥਾ ਠੀਕ ਕਰਦੇ ਹਾਂ। ਤੁਸੀਂ ਅਜਿਹੀ ਕਾਨੂੰਨ ਵਿਵਸਥਾ ਠੀਕ ਕਰ ਰਹੇ ਹੋ? ਪੰਜਾਬ ਦੇ ਨੌਜਵਾਨਾਂ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ।
ਬਦਲਾ ਲਿਆ ਆਪਣਾ, ਕਹਿੰਦਾ ਉਸ ਦਿਨ ਥੁੱਕ ਨਹੀਂ ਸੁੱਟੀ ਸੀ, ਕਹਿੰਦਾ ਅੱਜ ਤੇਰੀ ਮੈਂ ਕੇਸਾਂ ਤੋਂ ਥੁੱਕ ਸੁੱਟ ਕੇ ਕਹਿੰਦਾ ਬਦਲਾ ਲੈ ਲਿਆ ਮੈਂ ਆਪਦਾ।
ਕਿੱਡਾ ਗੰਦਾ ਬੰਦਾ, ਕਿੱਡਾ ਘਟੀਆ ਉਸ ਬੰਦੇ ਦੀ ਸੋਚ ਹੋ ਗਈ ਸਿੱਖਾਂ ਦੇ ਪ੍ਰਤੀ ਵੀ ਇਹਦੀ ਪੱਗ ਲਾਹੀ ਹੈ, ਫਿਰ ਬਾਲ ਖੋਲ੍ਹੇ ਨੇ, ਬਾਲਾਂ ਵਿੱਚ ਥੁੱਕਿਆ ਗਿਆ।
ਉਸ ਬੰਦੇ ਦੀ ਮੈਂਟੈਲਿਟੀ ਦੇਖੋ, ਮੈਂ ਤਾਂ ਕਹਿੰਦਾ ਬੁੱਚੜ ਹੈ, ਬੁੱਚੜ, ਉਹ ਬੁੱਚੜ ਹੈਗਾ। ਉਸ ਦੀ ਮੈਂਟੈਲਿਟੀ ਦੇਖੋ। ਇਹਦੇ ਕੇਸ ਖੁੱਲ ਗਏ ਬਾਈ ਦੇ, ਕੇਸਾਂ 'ਚ ਉਹਨੇ ਥੁੱਕ ਸੁੱਟੀ। ਕਹਿੰਦਾ ਤੂੰ ਉਦੋਂ ਮੈਨੂੰ ਥੁੱਕ ਸੁੱਟਣ ਤੋਂ ਮਨਾ ਕਰਦਾ ਸੀ, ਲੈ ਮੈਂ ਅੱਜ ਫੇਰ ਤੇਰੇ ਕੇਸਾਂ 'ਚ ਥੁੱਕ ਸੁੱਟਦਾ। ਪੱਗ ਖੋਲੀ ਇਹਨੇ, ਬਾਈ ਨੇ ਫੇਰ ਪੱਗ ਧਰ ਲਈ ਵੀ ਚਲੋ ਕੋਈ ਗੱਲ ਨਹੀਂ। ਉਹਨੇ ਫੇਰ ਪੱਗ ਖੋਲੀ ਤੇ ਜਦੋਂ ਉਹਦੇ ਉੱਤੇ ਬਹਿ ਕੇ ਉਹਦੀ ਵੀਡੀਓ ਨਹੀਂ ਬਣਾਉਂਦੇ ਪੱਗ ਖੋਲੀ ਦੇ, ਉਹਨੇ ਇਸ ਤਰੀਕੇ ਨਾਲ ਇਹਦੀ ਪੱਗ ਖੋਲ ਕੇ ਵੀਡੀਓ ਬਣਾਈ, ਉਹਦੇ ਮੋਬਾਈਲ 'ਚ ਹੈ।
ਐਸਐਚਓ ਇਹ ਕਹਿ ਰਿਹਾ ਕਿ ਵੀ ਜੇ ਲੜਾਈ ਹੋ ਰਹੀ ਹੈ ਤਾਂ ਉੱਥੇ ਤਾਂ ਪੱਗਾਂ ਖੁੱਲ੍ਹ ਜਾਂਦੇ ਨੇ, ਆਮ ਗੱਲ।
ਤੇ ਬੰਦਾ ਲੜਾਈ ਕਰਨ ਆਇਆ ਸੀਗਾ। ਇਹਦਾ ਫੇਸ ਦੇਖੋ, ਇਹਦਾ ਬੁੱਲ ਦੇਖੋ ਜਰਾ, ਤੁਸੀਂ ਕੈਮਰੇ ਦਿਖਾਓ ਬਾਈ ਦਾ ਬੁੱਲ ਵੀ ਬੁੱਲ ਤੇ ਉਹਨੇ ਬੰਦੂਕ ਦੇ ਵੱਟ ਮਾਰੇ ਨੇ। ਅਸੀਂ
ਇੱਦਾਂ ਕਰਕੇ ਫੜਿਆ, ਠੀਕ ਹੈ, ਅੰਦਰ ਹੀ ਜਾ ਕੇ ਫਿਰ ਕੁੱਟਮਾਰ ਕੀਤੀ ਇਹਨਾਂ ਨਾਲ, ਠੀਕ ਹੈ, ਪੱਗ ਉਛਾਲੀ ਗਈ ਇਹਨਾਂ ਦੀ। ਫਿਰ ਉਹਨਾਂ ਨੇ ਪਿਸਟਲ ਕੱਢੀ ਆਪਣੀ, ਪਿਸਟਲ ਦੇ ਜੋ ਬੈਕ ਸਾਈਡ ਹੁੰਦੀ ਹੈ ਉਹਦੇ ਨਾਲ ਇਹਨਾਂ ਨੂੰ ਮਾਰਿਆ ਗਿਆ। वो तीन पर्सन थे जिनका नाम है, एक तो एक तो थे ASI आशीष जी, दूसरे थे अंशुमन, वो भी ASI हैं, और तीसरे जो थे वो अनिकेत यादव कांस्टेबल थे। फिर जब भी आ जा रहे थे तो तब इनको एक एक आध थप्पड़ लगा आते जाते लगा दे रहे थे।
ASI ਨੇ ਗੁੰਡਾ ਐਕਟ ਯੂਜ਼ ਕੀਤਾ ਤੇ ਗੁੰਡਾ ਐਕਟ ASI ਦੇ ਉੱਤੇ ਲਾਗੂ ਹੁੰਦਾ। ਤੁਸੀਂ ਡੀਡੀਆਰ ਦਰਜ ਕਰੋ, ਐਫ ਆਈ ਆਰ ਦਰਜ ਕਰੋ, ਇਨਵੈਸਟੀਗੇਸ਼ਨ ਕਰੋ, ਤਾਂ ਵੀ ਤੁਸੀਂ ਨਹੀਂ ਮਾਰ ਸਕਦੇ। ਮਾਰਨ ਦੇ ਆਰਡਰ ਤਾਂ ਮਾਨਯੋਗ ਅਦਾਲਤ ਨਹੀਂ ਦਿੰਦੀ। ਇੱਕ ਗੁੰਡਾਗਰਦੀ ਅਗਰ ਨੌਜਵਾਨ ਕਰਦਾ, ਅਸੀਂ ਉਹਨੂੰ ਚੱਕ ਕੇ ਜੇਲ੍ਹ ਭੇਜ ਦਿੰਦੇ ਆ, ਪਰ ਅਗਰ ਪੁਲਿਸ ਵਾਲਾ ਕਰਦਾ ਤੇ ਉਹਨੂੰ ਵੀ ਜੇਲ੍ਹ ਭੇਜੋ।
ਪਰ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਰੋਹਿਤ ਕੁਮਾਰ ਜੀ ਨੇ। ਅਸੀਂ ਪੁਲਿਸ ਸਟੇਸ਼ਨ ਦੇ ਬਾਹਰ ਮੌਜੂਦ ਹਾਂ। ਉਹਨਾਂ ਨੇ ਆਪਣਾ ਪੱਖ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਵੀ ਅਸੀਂ ਆਥੋਰਾਈਜ਼ਡ ਨਹੀਂ ਹੈਗੇ, ਅਸੀਂ ਪੱਖ ਨਹੀਂ ਦੇ ਸਕਦੇ। ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਮੌਜੂਦ ਹਾਂ। ਸੈਕਟਰ ਸਤਾਰਾਂ ਮਸ਼ਹੂਰ ਤਾਂ ਰਹਿੰਦਾ ਹੈ, ਪਰ ਉੱਥੋਂ ਦਾ ਪੁਲਿਸ ਸਟੇਸ਼ਨ ਵੀ ਮਸ਼ਹੂਰ ਹੋਇਆ ਪਿਆ। ਮਸ਼ਹੂਰ ਇਸ ਕਰਕੇ ਹੈ, ਕਹਿੰਦੇ ਕਿਸੇ ਨੂੰ ਵੀ ਫੜ ਲੈਂਦੇ ਨੇ ਤਾਂ ਕੁੱਟ ਦਿੰਦੇ ਨੇ। ਬੀਤੇ ਦਿਨੀ ਇੱਕ ਨੌਜਵਾਨ ਆਪਣੇ ਦੋਸਤ ਨਾਲ ਇੱਥੇ ਆਉਂਦਾ ਹੈ, ਇੱਥੇ ਆ ਕੇ ਰਪਟ ਲਿਖਾਉਂਦਾ, ਪਰ ਇੱਕ ਮੁਲਾਜ਼ਮ ਇੰਨਾ ਗੁੱਸੇ ਦੇ ਵਿੱਚ ਭਰਿਆ ਬੈਠਾ ਹੁੰਦਾ, ਪੁਰਾਣੀ ਰੰਜਿਸ਼ ਨੂੰ ਲੈ ਕੇ ਉਸ ਨੌਜਵਾਨ ਨੂੰ ਹਵਾਲਾਤ ਦੇ ਵਿੱਚ ਲਿਜਾ ਕੇ ਕੁੱਟਦਾ ਹੈ। ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਉਹ ਨੌਜਵਾਨ ਸੀਗਾ ਤੇ ਦਮਨਪ੍ਰੀਤ ਹੋਰੀ ਉਹਨਾਂ ਦੇ ਨਾਲ ਪਹੁੰਚੇ ਹੋਏ ਨੇ, ਕਿਰਪਾਲ ਸਿੰਘ ਜੀ ਹੋਰੀ ਪਹੁੰਚੇ ਨੇ, ਲੀਗਲ ਇਹਨਾਂ ਦੀ ਟੀਮ ਪਹੁੰਚੀ ਹੋਈ ਹੈ ਕਿ ਇਸ ਤਰੀਕੇ ਦੇ ਨਾਲ ਸਿੱਖ ਨੌਜਵਾਨ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਪੱਗ ਲਾਹੀ ਗਈ ਹੈ, ਸੱਟਾਂ ਮਾਰੀਆਂ ਗਈਆਂ ਨੇ, ਬੁੱਲ ਤੱਕ ਪਾੜ ਦਿੱਤੇ ਗਏ, ਪੱਗ ਲਾਹੀ ਗਈ। ਗੱਲਬਾਤ ਕਰਾਂਗੇ ਪਹਿਲਾਂ, ਕਿਉਂਕਿ ਇਹ ਇੱਥੋਂ ਦੇ ਕਾਉਂਸਲਰ ਨੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਨੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੀਆਂ ਚੀਜ਼ਾਂ ਇੱਥੇ ਚੱਲਦੀਆਂ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦਮਨ ਜੀ, ਕਿਵੇਂ ਪਹਿਲਾਂ ਤਾਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਧੱਕਾ ਹੋਇਆ, ਇੱਕ ਟਰੈਵਲ ਏਜੰਟ ਸੀਗਾ, ਉੱਥੇ ਨੌਜਵਾਨ ਦੀ ਪੱਗ ਲਾਹੀ ਗਈ, ਤੁਸੀਂ ਉੱਥੇ ਵੀ ਪਹੁੰਚੇ, ਅੱਜ ਫਿਰ ਇੱਕ ਨੌਜਵਾਨ ਨੂੰ ਥਾਣੇ ਦੇ ਵਿੱਚ ਬੁਲਾ ਕੇ ਕੁੱਟਿਆ, ਜਿਹੜਾ ਕਿ ਐਫ ਆਈ ਆਰ ਲਿਖਵਾਉਣ ਆਇਆ ਸੀ ਕਿਸੇ ਦੇ ਖਿਲਾਫ, ਉਹਨੂੰ ਫਿਰ ਉੱਥੇ ਆ ਕੇ ਕੁੱਟਿਆ। ਇਹ ਕੀ ਚੱਲ ਕੀ ਰਿਹਾ ਚੰਡੀਗੜ੍ਹ 'ਚ?
ਦੇਖੋ, ਚੰਡੀਗੜ੍ਹ ਦੇ ਵਿੱਚ ਜਿਹੜੀ ਆ ਵਰਦੀਧਾਰੀ ਗੁੰਡਾਧਾਰੀ ਹੋ ਚੁੱਕੀ ਹੈ ਇਸ ਟਾਈਮ। ਜਿਹੜੇ ਪੁਲਿਸ ਮੁਲਾਜ਼ਮ ਹੈ, ਇਹ ਗੁੰਡੇ ਬਣ ਚੁੱਕੇ ਨੇ। ਪਿਛਲੇ ਦਿਨੀ ਤੁਸੀਂ ਚੌਂਤੀ ਵਾਲਾ ਵਾਕਿਆ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਇੱਕ ਪੁਲਿਸ ਵਾਲੇ ਨੇ ਸਿੱਖ ਨੌਜਵਾਨ ਨੂੰ ਕੁੱਟਿਆ ਤੇ ਉਹਨੂੰ ਆਪਾਂ ਸਾਰੇ ਚੰਡੀਗੜ੍ਹ ਭਾਈਚਾਰੇ ਨੇ ਮਿਲ ਕੇ ਸ਼ਾਮ ਤੱਕ ਉੱਥੇ ਬੈਠੇ ਰਹੇ ਥਾਣੇ ਦੇ ਬਾਹਰ ਤੇ ਉਹਨੂੰ ਸਸਪੈਂਡ ਕਰਾਇਆ ਗਿਆ। ਉਸ ਤਰ੍ਹਾਂ ਦਾ ਸੇਮ ਵਾਕਿਆ ਅੱਜ ਇੱਥੇ ਹੋਇਆ ਹੈ। ਇਹ ਸਾਡਾ ਵੀਰ ਹੈਗਾ ਵੈ, ਇਸ ਦੇ ਨਾਲ ਕੋਈ ਅੱਠ ਨੌ ਤਰੀਕ ਨੂੰ, ਪਿਛਲੇ ਇਸੇ ਮਹੀਨੇ ਦੇ ਅੱਠ ਨੌ ਤਰੀਕ ਨੂੰ ਇੱਕ ਪੁਲਿਸ ਮੁਲਾਜ਼ਮ ਆਸ਼ੀਸ਼ ਕੁਮਾਰ ਆ, ਉਹਦੇ ਨਾਲ ਕੋਈ ਵਾਰਤਾਲਾਪ ਨਾਲ ਜਿਹੜੀ ਹੈਗੀ ਆ ਪੰਦਰਾਂ ਸੈਕਟਰ, ਕਿਉਂਕਿ ਉਹ ਸਿਵਲ 'ਚ ਸੀਗੇ, ਪੰਦਰਾਂ ਸੈਕਟਰ ਚਾय ਚੂਰੀ ਦੇ ਬਾਹਰ ਉਹਨਾਂ ਨੇ ਮੋਟਰਸਾਈਕਲ ਲਗਾਇਆ ਸੀ ਤੇ ਉਹਨਾਂ ਨੇ ਨਾ ਥੁੱਕ ਸੁੱਟੀ ਉੱਥੇ, ਉਹ ਥੁੱਕ ਬਾਈ ਤੇ ਗਿਰ ਗਈ।
ਓਕੇ।
ਇਹ ਬਾਈ ਨੇ ਉਹਨੂੰ ਕਿਹਾ ਵੀ ਤੁਸੀਂ ਮੇਰੇ ਉੱਤੇ ਥੁੱਕ ਕਿਉਂ ਸੁੱਟੀ? ਉਹ ਪੰਜ ਸੱਤ, ਜਿੱਦਾਂ ਬਾਈ ਦੱਸ ਰਹੇ ਹਰਿਆਣਵੀ ਸੀਗੇ ਉਹ ਪੰਜ ਸੱਤ, ਅਸੀਂ ਦੋ ਜਾਣੇ ਸੀ। ਚਲੋ ਉੱਥੇ ਮੈਟਰ ਖਤਮ ਹੋ ਗਿਆ ਵੀ ਚਲੋ ਥੁੱਕ ਸੁੱਟੀ, ਇੱਕ ਦੂਜੇ ਨਾਲ ਗੱਲਬਾਤ ਹੋ ਗਈ, ਨਿਕਲ ਗਏ। ਉਹ ਸਿਵਲ 'ਚ ਸੀਗੇ, ਉਹ ਵਰਦੀ 'ਚ ਨਹੀਂ ਸੀ ਉਸ ਦਿਨ। ਇਹ ਬਾਈ ਜੀ ਆ ਗਏ। ਹੁਣ ਇਹ ਅੱਠ ਤਰੀਕ ਮੈਟਰ ਕਲੋਜ਼ ਹੋ ਗਿਆ। ਹੁਣ ਕੱਲ੍ਹ ਇਹ ਬਾਈ ਜੀ ਕਿਸੇ ਦੇ ਨਾਲ ਆਏ ਸੀ, ਕਿਸੇ ਦਾ ਇੱਥੇ ਮੈਟਰ ਆਲਰੇਡੀ ਚੱਲਦਾ ਪਿਆ ਸੀ, ਉਹਨਾਂ ਦਾ ਸਮਝੌਤਾ ਹੋ ਗਿਆ ਸੀ, ਰਾਜੀਨਾਮਾ ਹੋ ਗਿਆ ਸੀਗਾ, ਰਾਜੀਨਾਮਾ ਉਹਨਾਂ ਦਾ ਹੋ ਗਿਆ ਸੀ, ਸਮਝੌਤਾ ਹੋ ਗਿਆ ਸੀਗਾ। ਉਸ ਮੈਟਰ 'ਚ ਬਾਈ ਜੀ ਆਏ ਸੀ, ਇਹ ਉਸ ਮੈਟਰ 'ਚੋਂ ਨਿਕਲ ਗਏ ਰਾਜੀਨਾਮਾ ਕਰਾ ਕੇ, ਸਮਝੌਤਾ ਕਰਾ ਕੇ। ਪਰ ਉਹ ਜਿਹੜਾ ਆਸ਼ੀਸ਼ ਕੁਮਾਰ ਸੀ, ਉਹਦੇ ਜ਼ਿਹਨ 'ਚ ਬੈਠਿਆ ਹੋਇਆ ਸੀਗਾ ਵੀ ਇਹਨੇ ਅੱਠ ਤਰੀਕ ਮੇਰੇ ਨਾਲ ਲੜਾਈ ਕੀਤੀ। ਉਹਨੇ ਇੱਕ ਇੱਦਾਂ ਮੁਲਾਜ਼ਮ ਭੇਜਿਆ ਵੀ ਇਹਨੂੰ ਇੱਧਰ ਬੁਲਾਓ। ਇਹਨੂੰ ਉਸ ਕਮਰੇ 'ਚ ਲੈ ਕੇ ਕਹਿੰਦੇ ਤੂੰ ਉਹੀ ਹੈ ਨਾ ਜਿਹਨੇ ਅੱਠ ਤਰੀਕ ਮੇਰੇ ਨਾਲ ਥੂਕ ਸੁੱਟਣ ਤੇ ਕਲੇਸ਼ ਕੀਤਾ ਸੀ, ਉਹੀ ਹੈ ਨਾ? ਇਹਨੂੰ ਬਾਈ ਨੂੰ ਕੁੱਟਿਆ, ਇਹਦੇ ਵੱਖ-ਵੱਖ ਥਾਵਾਂ ਤੇ ਵੱਟ ਮਾਰੇ, ਇਹਦਾ ਬੁੱਲ ਇਸ ਟਾਈਮ ਫਟਿਆ ਪਿਆ, ਤੁਸੀਂ ਦੇਖ ਸਕਦੇ ਹੋ। ਪੱਗ ਖੋਲੀ ਇਹਨੇ, ਬਾਈ ਨੇ ਫੇਰ ਪੱਗ ਧਰ ਲਈ ਵੀ ਚਲੋ ਕੋਈ ਗੱਲ ਨਹੀਂ, ਉਹਨੇ ਫੇਰ ਪੱਗ ਖੋਲੀ, ਇਹਨੂੰ ਕੁੱਟਿਆ। ਔਰ ਉਹਨੇ ਆਪਣੇ ਮੋਬਾਈਲ ਤੇ ਜਿਵੇਂ ਹਰਾਸਮੈਂਟ ਕਰਦੇ ਆ, ਕਿਸੇ ਨੂੰ ਕੁੱਟਦੇ ਆ ਤੇ ਜਦੋਂ ਉਹਦੇ ਉੱਤੇ ਬਹਿ ਕੇ ਉਹਦੀ ਵੀਡੀਓ ਨਹੀਂ ਬਣਾਉਂਦੇ ਪੱਗ ਖੋਲੀ ਦੇ, ਉਹਨੇ ਇਸ ਤਰੀਕੇ ਨਾਲ ਇਹਦੀ ਪੱਗ ਖੋਲ ਕੇ ਵੀਡੀਓ ਬਣਾਈ, ਉਹਦੇ ਮੋਬਾਈਲ 'ਚ ਹੈ। ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਉੱਤੇ ਕਾਰਵਾਈ ਕਰਨੀ, ਉਹਦਾ ਮੋਬਾਈਲ ਜ਼ਬਤ ਕਰਨਾ ਸੀ, ਰਿਟਨ ਐਪਲੀਕੇਸ਼ਨ ਲਿਖਾ ਆ। ਉਸ ਤੋਂ ਬਾਅਦ ਉਸ ਬੰਦੇ ਦੀ ਮੈਂਟੈਲਿਟੀ ਦੇਖੋ, ਮੈਂ ਤਾਂ ਕਹਿੰਦਾ ਬੁੱਚੜ ਹੈ ਬੁੱਚੜ, ਉਹ ਬੁੱਚੜ ਹੈਗਾ, ਉਸ ਦੀ ਮੈਂਟੈਲਿਟੀ ਦੇਖੋ। ਇਹਦੇ ਕੇਸ ਖੁੱਲ ਗਏ ਬਾਈ ਦੇ, ਕੇਸਾਂ 'ਚ ਉਹਨੇ ਥੁੱਕ ਸੁੱਟੀ, ਕਹਿੰਦਾ ਤੂੰ ਉਦੋਂ ਮੈਨੂੰ ਥੁੱਕ ਸੁੱਟਣ ਤੋਂ ਮਨਾ ਕਰਦਾ ਸੀ, ਲੈ ਮੈਂ ਅੱਜ ਫੇਰ ਤੇਰੇ ਕੇਸਾਂ 'ਚ ਥੁੱਕ ਸੁੱਟਦਾ। ਔਰ ਮੈਂ ਸਵੇਰੇ ਇੱਥੇ ਐਸਐਚਓ ਸਾਹਿਬ ਕੋਲ ਆਇਆ ਸੀ, ਇਹ ਬਾਈ ਦੀ ਕੱਲ ਵੀਡੀਓ ਮੈਨੂੰ ਪਤਾ ਲੱਗੀ। ਸ਼ਹਿਰ ਦੇ ਵਿੱਚ ਕੱਲਾ ਸਿੱਖ ਨੌਜਵਾਨ ਨਹੀਂ, ਕੋਈ ਵੀ ਨੌਜਵਾਨ ਹੋਵੇ, ਅਗਰ ਪੁਲਿਸ ਪ੍ਰਸ਼ਾਸਨ ਕਿਸੇ ਨਾਲ ਧੱਕਾ ਕਰਦੀ ਹੈ, ਮੈਂ ਤੇ ਮੇਰੀ ਲੀਗਲ ਟੀਮ ਉੱਥੇ ਖੜੀ ਮਿਲੂਗੀ। ਅਸੀਂ ਚੰਡੀਗੜ੍ਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਧੱਕਾ ਨਹੀਂ ਚੱਲਣ ਦਿਆਂਗਾ।
ਦਮਨ ਭਾਜੀ, ਕਿਉਂ ਇਸ ਤਰੀਕੇ ਦੇ ਨਾਲ ਪੁਲਿਸ ਵਾਲੇ ਜਿਹੜੇ ਨੇ ਖੁੱਲ੍ਹ ਮਿਲੀ ਹੋਈ ਆ? ਅਸੀਂ ਪੰਜਾਬ ਬਾਰੇ ਸੁਣਦੇ ਹਾਂ ਕਿ ਪੁਲਿਸ ਸਟੇਟ ਬਣੀ ਪਈ ਆ ਪੰਜਾਬ, ਪੰਜਾਬ ਨੂੰ ਇੱਕ ਇਹ ਸ਼ਬਦ ਮਿਲੇ ਹੋਏ ਨੇ। ਚੰਡੀਗੜ੍ਹ ਨੂੰ ਤਾਂ ਬੜਾ ਚੰਗਾ ਕਿਹਾ ਜਾਂਦਾ, ਕਹਿੰਦੇ ਇੱਥੋਂ ਦੀ ਤਾਂ ਕਾਨੂੰਨ ਵਿਵਸਥਾ ਬੜੀ ਠੀਕ ਆ, ਪਰ ਜਿਵੇਂ ਇੱਥੋਂ ਦੇ ਅਫਸਰ ਨੇ, ਪੁਲਿਸ ਵਾਲੇ ਨੇ, ਨੀਚੇ ਲੋ ਰੈਂਕ ਦੇ ਨੇ, ਉਹ ਫਿਰ ਇਸ ਤਰੀਕੇ ਦੇ ਨਾਲ ਕਿਉਂ ਕਰ ਰਹੇ ਨੇ? ਉਹਨਾਂ ਨੂੰ ਸ਼ਹਿ ਮਿਲੀ ਹੋਈ ਹੈ ਕੋਈ, ਕਿਸੇ ਨੂੰ ਵੀ ਕੁੱਟ ਦੋ, ਕਿਸੇ ਨੂੰ ਵੀ ਮਾਰ ਦੋ?
ਦੇਖੋ ਜੀ, ਆਪਣਾ ਇਹ ਹੁਣ ਉਹਨੇ ਪੁਰਾਣੀ ਰੰਜਿਸ਼ ਕੱਢੀ, ਉਹਨੂੰ ਕੀ ਪਤਾ ਕਿੱਥੋਂ ਆਇਆ। ਪਹਿਲੀ ਗੱਲ ਤਾਂ ਉਹ ਨਵਾਂ ਇੱਥੇ ਜੁਆਇਨਿੰਗ ਹੋਈ ਹੈ ਉਸ ਬੰਦੇ ਦੀ। ਉਹ ਮੈਨੂੰ ਪਤਾ ਕੀਤਾ ਮੈਂ ਆਪਣੇ ਲੈਵਲ ਤੇ, ਕਹਿੰਦੇ ਪਹਿਲਾਂ ਦਿੱਲੀ ਸੀ, ਹੁਣ ਇੱਥੇ ਚੰਡੀਗੜ੍ਹ ਪੁਲਿਸ 'ਚ ਆਇਆ। ਉੱਥੇ ਜੋ ਕਰਦੇ ਰਹੇ ਗੁੰਡਾਗਰਦੀ ਆ, ਇੱਥੇ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਮੈਂ ਆਪਣੇ ਲੈਵਲ ਤੇ ਪਤਾ ਕੀਤਾ ਹੈਗਾ। ਨਵੀਂ ਭਰਤੀ ਉਹਦੀ ਇਹ ਵੀ ਹੈ, ਨਵੀਂ ਭਰਤੀ ਹੈ, ASI ਹੈ। ਇਹਨਾਂ ਦੀ ਜਿਹੜੀ ਮਾਨਸਿਕਤਾ ਦੇਖੋ ਕਿਸ ਲੈਵਲ ਦੀ ਥੱਲੇ ਗਿਰ ਚੁੱਕੀ ਹੈ। ਮਤਲਬ ਇਹਨਾਂ ਦੇ ਅੰਦਰ ਕੀ ਸਿੱਖਾਂ ਦੇ ਪ੍ਰਤੀ ਇਹਦੇ ਵਿੱਚ ਕੀ ਭਰਿਆ ਹੋਇਆ ਵੀ ਇਹਨਾਂ ਦੇ ਵਿੱਚ ਵੀ ਇਹਦੇ ਕੇਸ ਖੋਲ ਕੇ ਥੁੱਕਾਂ ਸੁੱਟੀਆਂ ਗਈਆਂ ਨੇ, ਇਹ ਗੱਲ ਬਰਦਾਸ਼ਤ ਨਹੀਂ। ਔਰ ਅੱਜ ਸਵੇਰੇ ਅਸੀਂ ਐਸਐਚਓ ਸਾਹਿਬ ਕੋਲ ਗਏ ਸੀ ਵੀ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਪਤਾ ਲੱਗਿਆ ਵੀ ਇਸ ਥਾਣੇ ਦੇ ਵਿੱਚ ਇਹ ਘਟਨਾ ਹੋਈ ਹੈ। ਐਸਐਚਓ ਸਾਹਿਬ ਕਹਿੰਦੇ ਵੀ ਇਹ ਕੋਈ ਲੜਾਈ ਦੇ ਵਿੱਚ ਪੱਗਾਂ ਤਾਂ ਖੁੱਲਦੀਆਂ ਹੁੰਦੀਆਂ। ਮੈਨੂੰ ਇਹ ਦੱਸੋ, ਹਾਂ,
ਮਤਲਬ ਐਸਐਚਓ ਇਹ ਕਹਿ ਰਿਹਾ ਕਿ ਵੀ ਜੇ ਲੜਾਈ ਹੋ ਰਹੀ ਹੈ ਤਾਂ ਉੱਥੇ ਤਾਂ ਪੱਗਾਂ ਖੁੱਲ੍ਹ ਜਾਂਦੇ ਨੇ, ਆਮ ਗੱਲ ਹੈ।
ਤੇ ਬੰਦਾ ਲੜਾਈ ਕਰਨ ਆਇਆ ਸੀਗਾ, ਇਹ ਭਰਾ ਸਾਡਾ ਲੜਾਈ ਕਰਨ ਆਇਆ ਉਰੇ,
ਵੀ ਮਤਲਬ ਥਾਣੇ 'ਚ ਤੁਹਾਡੇ ਆਇਆ, ਉਹ ਲੜਾਈ ਕਰਨ ਆਇਆ।
ਮਤਲਬ ਇਹ ਤਾਂ ਇਹਨਾਂ ਕੋਲ ਇੱਕ ਪਲੀ ਹੈ, ਖੁੱਲ ਗਈ ਪੱਗ ਜੀ, ਫਿਰ ਥੁੱਕ ਸੁੱਟਣ ਵਾਲਾ ਕਿਹੜਾ ਇਹਨਾਂ ਨੂੰ ਕਿਸੇ ਨੇ ਹਥਿਆਰ ਦੇਤਾ ਵੀ ਜੇ ਲੜਾਈ 'ਚ ਪੱਗ ਖੁੱਲ ਗਈ। ਐਸਐਚਓ ਸਾਹਿਬ ਕਹਿੰਦੇ ਇਹਨੂੰ ਸਿੱਖਾਂ ਦਾ ਮਾਮਲਾ ਨਾ ਬਣਾਓ, ਇਹਨੂੰ ਧਾਰਮਿਕ ਮਾਮਲਾ ਨਾ ਬਣਾਓ, ਉਹਦੇ ਖਿਲਾਫ ਮੈਂ ਕਾਰਵਾਈ ਕਰ ਰਿਹਾ। ਮੈਂ ਕਿਹਾ ਜੀ ਜੀ ਸੱਦ ਕੇ ਕਰੋ, ਪਰ ਜੇ ਸਾਡੇ ਸਿੱਖ ਭਰਾ ਦੀ ਪੱਗ ਖੁੱਲੀ ਹੈ ਅਸੀਂ ਪਿੱਛੇ ਨਹੀਂ ਹਟਾਂਗੇ। ਉਹਨੇ ਬਾਲਾਂ 'ਚ ਕੇਸਾਂ 'ਚ ਉਹਨੇ ਥੁੱਕ ਸੁੱਟੀ ਹੈ, ਅਸੀਂ ਪਿੱਛੇ ਨਹੀਂ ਹਟਾਂਗੇ। ਮੈਂ ਐਸਐਚਓ ਸਾਹਿਬ ਨੂੰ ਕਹਿ ਤਾ, ਹਾਲੀ ਤਾਂ ਉਰੇ ਚਾਰ ਬੰਦੇ ਨੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਉਰੇ ਸੱਥਰ ਵਿਛਾ ਕੇ ਉਰੇ ਬਹਿਣਾ ਪਵੇ ਸਾਨੂੰ। ਅਸੀਂ ਉਹਨਾਂ ਨੂੰ ਕੱਲ ਸਵੇਰੇ ਦਸ ਵਜੇ ਤੱਕ ਦਾ ਟਾਈਮ ਦੇ ਆਏ ਹਾਂ, ਐਪਲੀਕੇਸ਼ਨ ਬਾਈ ਵੱਲੋਂ ਦੇ ਆਏ ਹਾਂ, ਜੋ ਬੱਤੀ ਜਿਹਦਾ ਮੈਡੀਕਲ ਹੋਇਆ ਉਹ ਸਾਰੀ ਰਿਪੋਰਟਾਂ ਦੇ ਆਏ ਹਾਂ।
ਰਿਪੋਰਟਾਂ ਤਾਂ ਜੋ ਬੋਲਦੀਆਂ, ਇਹਦਾ ਇਹਦਾ ਫੇਸ ਦੇਖੋ, ਇਹਦਾ ਬੁੱਲ ਦੇਖੋ ਜਰਾ, ਤੁਸੀਂ ਕੈਮਰੇ ਦਿਖਾਓ ਬਾਈ ਦਾ ਬੁੱਲ ਵੀ ਬੁੱਲ ਤੇ ਉਹਨੇ ਬੰਦੂਕ ਦੇ ਵੱਟ ਮਾਰੇ ਨੇ। ਅਸੀਂ ਦੇ ਆਏ ਆ, ਜੇ ਕੱਲ ਸਵੇਰੇ ਦਸ ਵਜੇ ਤੱਕ ਕਾਰਵਾਈ ਨਹੀਂ ਕਰਦੀ, ਅਸੀਂ ਉਰੇ ਧਰਨਾ ਲਾ ਕੇ ਬੈਠਾਂਗੇ। ਉਹਨੂੰ ਸਸਪੈਂਡ ਨਹੀਂ ਕਰਾਉਣਾ ਹੁਣ, ਹੁਣ ਉਹਨੂੰ ਡਿਸਮਿਸ ਕਰਾਉਣਾ। ਸਾਡੀ ਵੀ ਇਹੀ ਮੰਗ ਆ। ਸਸਪੈਂਡ ਹੋ ਜੂ ਫਿਰ ਬਾਹਲ ਹੋ ਜੂਗਾ ਜੀ ਮਾਰ ਕੇ। ਹੁਣ ਉਹਨੂੰ ਡਿਸਮਿਸ ਕਰਾਉਣਾ, ਸਾਡੀ ਮੰਗ ਇਹ ਆ ਡਿਸਮਿਸ ਕਰਾਉਣ ਦੀ।
ਬਿਲਕੁਲ, ਇਹ ਦਮਨ ਜੀ ਨੇ, ਕਿਉਂਕਿ ਇਹ ਕਾਉਂਸਲਰ ਨੇ ਇੱਥੇ ਤੇ ਇਹ ਹਮੇਸ਼ਾ ਪਹੁੰਚਦੇ ਨੇ ਜਿੱਥੋਂ ਇਹ ਕਿਸੇ ਨਾਲ ਕੋਈ ਧੱਕਾ ਹੁੰਦਾ, ਜਿਵੇਂ ਬਾਈ ਨਾਲ ਧੱਕਾ ਹੋਇਆ। ਰਹਿੰਦਾ ਰਹਿੰਦਾ ਚੰਡੀਗੜ੍ਹ ਦੇ ਵਿੱਚ ਹੈ, ਕਿਤੇ ਜੌਬ ਕਰਦਾ ਪਰ ਪਿਛੋਕੜ ਕਿਤੇ ਹੋਰ ਦਾ। ਬਈ ਤੁਸੀਂ ਕਿਉਂ ਆਏ ਸੀਗੇ ਇੱਥੇ? ਕੋਈ ਤੁਹਾਡੀ ਅਹੁਦੇ ਵਾਲੀ ਕੋਈ ਖੁੰਦਕ ਰਹਿੰਦੀ ਸੀਗੀ, ਉਹ ਨਿਬੇੜਨ ਆਏ ਸੀਗੇ ਪੁਲਿਸ ਵਾਲੇ ਨਾਲ ਕਿ ਵੀ ਥਾਣੇ ਜਾ ਕੇ ਨਿਬੇੜ ਆਉਂਦੇ ਆ ਜਾ ਕੇ ਚੱਲ ਕੇ?
ਨਹੀਂ ਨਹੀਂ ਸਰ, ਮੈਂ ਆਪਣੇ ਫਰੈਂਡ ਨੂੰ ਡਰੋਪ ਕਰਨ ਆਇਆ ਸੀ ਇੱਥੇ। ਜਿੱਦਾਂ ਕਿ ਉਹਨਾਂ ਨੂੰ ਆਸ਼ੀਸ਼ ਕੁਮਾਰ ਐਸਆਈ, ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਇੱਥੇ ਉਹਨਾਂ ਨੂੰ ਡਰੋਪ ਕਰਨ ਆਇਆ, ਉਹਨਾਂ ਨੇ ਇੱਕ ਮੁੰਡਾ ਭੇਜਿਆ ਤੇ ਮੈਨੂੰ ਬੁਲਾ ਲਿਆ। ਮੈਨੂੰ ਲੱਗਿਆ ਕਿ ਸ਼ਾਇਦ ਕਿਸੇ ਹੋਰ ਰੀਜ਼ਨ ਨਾਲ ਬੁਲਾਇਆ ਹੋਊਗਾ, ਕਿਉਂਕਿ ਮੈਨੂੰ ਨਹੀਂ ਪਤਾ ਸੀ ਉਹਨਾਂ ਦੇ ਮਨ 'ਚ ਇੰਨੀ ਖੁੰਦਕ, ਕਿਉਂਕਿ ਐਡਾ ਮੈਟਰ ਹੀ ਹੈ ਨਹੀਂ ਸੀ ਕੋਈ ਵੀ। ਤੇ ਮੈਂ ਉਹਨੂੰ ਚੱਲ ਗਿਆ ਸਰ, ਤੇ ਮੈਨੂੰ ਪੁੱਛਿਆ ਤੇਰਾ ਨਾਮ ਕੀ ਹੈ? ਇਹ ਪੁੱਛਦੇ ਸਾਰ ਹੀ ਸਰ ਮੈਨੂੰ ਅੰਦਰ ਕਮਰੇ 'ਚ ਖਿੱਚ ਲਿਆ ਉਹਨਾਂ ਨੇ। ਸਭ ਤੋਂ ਪਹਿਲਾਂ ਸਰ ਮੇਰੀ ਉਹਨਾਂ ਨੇ ਪੱਗ ਤੇ ਹੀ ਮੁੱਕਾ ਵਾਰ ਕੀਤਾ। ਪੱਗ ਤੇ ਮੁੱਕਾ ਮਾਰ ਕੇ ਸਰ ਮੇਰੀ ਪੱਗ ਉਤਾਰ ਦਿੱਤੀ। ਕੇਸ ਫੜੇ ਸਰ ਮੇਰੇ, ਆਪਣੇ ਪਿਸਟ ਆਪਣੇ ਸਰਵਿਸ ਰਿਵਾਲਵਰ ਸੀ ਜਿਹੜਾ ਉਹਨਾਂ ਕੋਲ ਪਿਸਟਲ, ਉਹ ਪਿਸਟਲ ਉਹਨਾਂ ਨੇ ਕੱਢਿਆ। ਪਿਸਟਲ ਦੀਆਂ ਬੈਟ ਸਰ ਮੇਰੇ ਮੱਥੇ ਤੇ ਮਾਰੀਆਂ, ਸਿਰ ਦੇ ਵਿੱਚ ਮਾਰੀਆਂ। ਕੇਸਾਂ ਕਰਕੇ ਸਰ ਜਿਹਨੇ ਮੇਰੀ ਕਾਫੀ ਚੋਟ ਲੱਗੀ ਹੈ। ਉਹ ਤੋਂ ਬਾਅਦ ਸਰ ਬੈਟ ਮੇਰੇ ਬੁੱਲ ਉੱਤੇ ਮਾਰੇ ਗਏ, ਸਾਰੇ ਸਰੀਰ ਤੇ ਫੱਟੜ ਕੀਤਾ ਗਿਆ। ਜਦੋਂ ਸਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਰ ਨਾ ਮਾਰੋ ਤੇ ਮੇਰੀ ਪੱਗ ਨੂੰ ਨਾ ਉਤਾਰੋ ਵਾਰ-ਵਾਰ, ਫਿਰ ਉਹਨਾਂ ਦੇ ਨਾਲ ਕੋਈ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਨੇ ਵੀ ਮੇਰੇ ਮਾਰਪੀਟ ਸ਼ੁਰੂ ਕੀਤੀ ਸਰ। ਉਦੋਂ ਬਾਅਦ ਉਹਨਾਂ ਨੇ, ਮੈਂ ਤਿੰਨ ਵਾਰੀ ਪੱਗ ਬੰਨੀ ਜੀ ਆਪਣੀ, ਤਿੰਨੇ ਵਾਰ ਮੇਰੀ ਪੱਗ ਥੱਪੜ ਮਾਰ ਕੇ ਉਹਨਾਂ ਨੇ ਖੋਲ੍ਹ ਦਿੱਤੀ ਕਿ ਮੈਨੂੰ ਪੱਗ ਨਹੀਂ ਬੰਨਣ ਦਿੱਤੀ। ਆਪਦੇ ਫੋਨ ਤੇ ਵੀਡੀਓ ਬਣਾ ਕੇ ਸਰ ਸਿੱਖੀ ਦਾ ਮਜ਼ਾਕ ਉਡਾਇਆ ਗਿਆ, ਮੇਰੀ ਦਸਤਾਰ ਦਾ ਮਜ਼ਾਕ ਉਡਾਇਆ ਗਿਆ, ਸਭ ਨੇ ਹੀ ਸਰ ਮਜ਼ਾਕ ਉਡਾਇਆ ਮੇਰੀ ਪੱਗ ਦਾ। ਜਿੱਦਾਂ ਕਿ ਉਹਨਾਂ ਨੇ ਪਰਸਨਲ ਰੰਜਿਸ਼ ਤਾਂ ਮੇਰੀ ਕੋਈ ਵੀ ਨਹੀਂ ਸੀ ਸਰ, ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਚੁੱਕਦੇ ਹੋਏ ਮੈਨੂੰ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਉਹਨਾਂ ਨੇ। ਤੇ ਸਰ ਮੇਰੇ ਉੱਪਰ ਕਰੰਟ ਲਾਇਆ ਗਿਆ। ਕਰੰਟ ਦੀ ਉਹਨਾਂ ਕੋਲ ਮਸ਼ੀਨ ਸੀ ਇੱਕ, ਜੋ ਕਿ ਜੋ ਉਹਨਾਂ ਦੇ ਅਲਮਾਰੀ ਵਿੱਚ ਪਈ ਸੀ। ਉਹਨਾਂ ਨੇ ਮਸ਼ੀਨ ਕੱਢੀ ਤੇ ਮੇਰੀ ਅੱਖਾਂ ਦੇ ਉੱਪਰ ਵੀ ਕਰੰਟ ਲਗਾਇਆ ਗਿਆ, ਇੱਥੇ ਵੀ ਕਰੰਟ ਲਗਾਇਆ, ਜਿਨ੍ਹਾਂ ਦੇ ਨਿਸ਼ਾਨ ਸਰ ਮੇਰੇ ਮੋਢੇ ਤੇ ਹਜੇ ਵੀ ਹੈਗੇ ਨੇ। ਪਿਸਟਲ ਨਾਲ ਵਾਰ-ਵਾਰ ਸਰ ਮੈਨੂੰ ਗੋਲੀਆਂ ਗਿਣਾ ਰਹੇ ਸੀ, ਦਸ ਗੋਲੀਆਂ ਸਾਡੇ ਪਿਸਟਲ ਦੇ ਵਿੱਚ ਹੈਗੀਆਂ ਗੀਆਂ, ਵਾਰ-ਵਾਰ ਲੋਡ ਅਨਲੋਡ ਕਰ ਰਹੇ ਸਨ। ਮੇਰੇ ਪਰਸਨਲ ਨੰਬਰ ਲੈ ਕੇ ਸਰ ਮੈਨੂੰ ਧਮਕੀ ਦਿੱਤੀ ਹੈ ਵੀ ਤੇਰਾ ਨੰਬਰ ਅਸੀਂ ਟਰੇਸ ਕਰਵਾ ਕੇ ਤੇਰੇ ਤੇ ਪਰਚਾ ਪਵਾ ਦਾਂਗੇ, ਤੈਨੂੰ ਕਟਵਾ ਦਾਂਗੇ। ਸਰ ਮੇਰਾ ਕੀ ਅੱਜ ਤੱਕ ਕੋਈ ਰਿਕਾਰਡ ਨਹੀਂ ਗਾ, ਮੈਂ ਸਟੂਡੈਂਟ ਹੀ ਹਾਂ ਫਿਲਹਾਲ ਤੱਕ ਸਰ, ਮੈਂ ਸਟੱਡੀ ਕਰ ਰਿਹਾ। ਮੇਰਾ ਕੋਈ ਪਰਸਨਲੀ ਇਹਨਾਂ ਨਾਲ ਰੌਲਾ ਨਹੀਂ ਸੀਗਾ। ਆਪਦੀ ਵਰਦੀ ਦੀ ਸਰ ਇਹਨਾਂ ਨੇ ਨਜਾਇਜ਼ ਪਾਵਰ ਦਿਖਾਉਂਦੇ ਹੋਏ ਮੈਨੂੰ ਮ- ਜ਼ਰੂਰੀ ਮਾਰਪੀਟ ਕੀਤੀ ਹੈ ਉਹਨਾਂ ਦੀ। ਸਰ ਮੈਨੂੰ ਮੇਰਾ ਇਨਸਾਫ ਚਾਹੀਦਾ ਹੈਗਾ ਤਾਂ ਕਿ ਅੱਗੇ ਤੋਂ ਕਿਸੇ ਹੋਰ ਸਿੱਖ ਨੌਜਵਾਨ ਨਾਲ ਇਹ ਘਟਨਾ ਨਾ ਵਾਪਰੇ ਜੀ।
ਬਿਲਕੁਲ, ਇਹ ਤਸਵੀਰ ਆਪਣੇ ਆਪ ਦੇ ਵਿੱਚ ਬੜਾ ਕੁਝ ਕਹਿ ਰਹੀ ਹੈ, ਜਿਵੇਂ ਨੌਜਵਾਨ ਦੇ ਇੱਥੇ ਬੁੱਲ ਦੇ ਉੱਤੇ ਕੋਈ ਵੱਟ ਮਾਰਿਆ ਹੋਇਆ ਤੇ ਬੁੱਲ ਪਾਟਿਆ ਹੋਇਆ। ਬਈ ਜਿਵੇਂ ਦੱਸ ਰਿਹਾ ਕਿ ਮੋਢੇ ਤੇ ਵੀ, ਬਈ ਇਹ ਤੁਸੀਂ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰੋਗੇ, ਸ਼ਰਟ ਥੋੜਾ ਰਿਮੂਵ ਕਰੋ ਕਿ ਵੀ ਕਿਵੇਂ ਕਰੰਟ ਲਾਇਆ ਹੋਇਆ ਬਾਈ ਦੇ ਇੱਥੇ ਚੈਸਟ ਦੇ ਉੱਤੇ, ਮੋਢਿਆਂ ਦੇ ਉੱਤੇ ਕਰੰਟ ਲਾਉਂਦੇ ਰਹੇ ਨੇ।
ਸ਼ਰਟ ਖੋਲ ਕੇ ਮਾੜਾ ਦਿਖਾਓ ਜੀ, ਬੱਟ ਦਿਖਾਓ ਕਿੱਥੇ ਮਾਰਿਆ।
ਆਹ ਦੇਖੋ, ਇਹ ਕਰੰਟ ਲੱਗਿਆ ਹੋਇਆ। ਇਹ ਚੰਡੀਗੜ੍ਹ ਪੁਲਿਸ ਹੈ। ਇਹ ਚੰਡੀਗੜ੍ਹ ਪੁਲਿਸ ਉਹ ਹੈ ਜਿਹੜੀ ਕਹਿੰਦੀ ਹੈ ਕਿ ਵੀ ਅਸੀਂ ਕਾਨੂੰਨ ਵਿਵਸਥਾ ਠੀਕ ਕਰਦੇ ਹਾਂ। ਤੁਸੀਂ ਅਜਿਹੀ ਕਾਨੂੰਨ ਵਿਵਸਥਾ ਠੀਕ ਕਰ ਰਹੇ ਹੋ? ਪੰਜਾਬ ਦੇ ਨੌਜਵਾਨਾਂ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਇਹ ਕਰੰਟ ਲਾਇਆ ਹੋਇਆ, ਇਹ ਐਡਾ ਕੀ ਕ੍ਰਿਮੀਨਲ ਹੈਗਾ, ਇਹਨੇ ਕੋਈ ਕ੍ਰਾਈਮ ਕੀਤਾ ਹੋਇਆ ਅਜਿਹਾ ਕਿ ਤੁਸੀਂ ਇਹਨੂੰ ਥਾਣੇ ਦੇ ਵਿੱਚ ਬੁਲਾ ਕੇ ਇਸ ਤਰੀਕੇ ਨਾਲ ਜਲੀਲ ਕਰ ਰਹੇ ਹੋ, ਧਾਰਮਿਕ ਕਕਾਰਾਂ ਦੀ ਬੇਅਦਬੀ ਕਰ ਰਹੇ ਹੋ?
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਕਿ ਵੀ ਪੱਗ ਨੂੰ ਤਾਂ ਨਾ ਟਾਰਗੇਟ ਕਰੋ, ਜੇ ਮੈਨੂੰ ਕੁੱਟਣਾ ਤਾਂ ਮੈਨੂੰ ਕੁੱਟੋ?
ਸਰ ਮੈਂ ਸਰ ਮੈਂ ਉਹਨਾਂ ਨੂੰ ਬਹੁਤ ਰੋਕਿਆ ਵੀ ਕਿਰਪਾ ਕਰਕੇ ਮੇਰੀ ਪੱਗ ਦੀ ਬੇਅਦਬੀ ਨਾ ਕੀਤੀ ਜਾਵੇ। ਜਦ ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਬਾਕੀ ਸਾਥੀਆਂ ਨੇ ਵੀ ਮਾਰਪੀਟ ਸ਼ੁਰੂ ਕਰ ਦਿੱਤੀ। ਸਰ ਉਸ ਤੋਂ ਬਾਅਦ ਮੈਨੂੰ ਸਰ ਇੱਕ ਖੂੰਜੇ ਦੇ ਵਿੱਚ ਬਿਠਾ ਲਿਆ, ਮੇਰੇ ਲੱਤਾਂ ਮਾਰੀਆਂ ਪੇਟ ਦੇ ਵਿੱਚ, ਢਿੱਡ ਦੇ ਵਿੱਚ। ਆਪਦੇ ਫੋਨ ਦੇ ਵਿੱਚ ਸਰ ਮੇਰੀ ਪੱਗ ਦੀ, ਮੇਰੇ ਕੇਸਾਂ ਦੀ ਵੀਡੀਓ ਬਣਾਈ ਗਈ। ਕਹਿੰਦੇ ਤੈਨੂੰ ਗਰੁੱਪ ਦੇ ਵਿੱਚ ਸ਼ੇਅਰ ਕਰਦਾ ਮੈਂ ਤੇਰੀ ਵੀਡੀਓ ਵੀ ਆਹ ਬੈਠਾ ਇੱਕ ਸਿੱਖ। ਸਰ ਉਸ ਤੋਂ ਬਾਅਦ ਕਹਿੰਦੇ ਵੀ ਤੈਨੂੰ, ਮੈਨੂੰ ਚੰਗੀ ਤਰ੍ਹਾਂ ਹਰਾਸਮੈਂਟ ਕੀਤਾ ਗਿਆ ਵੀਡੀਓ ਬਣਾ ਕੇ। ਸਰ ਸ਼ਾਇਦ ਉਹਨਾਂ ਨੇ ਸ਼ੇਅਰ ਵੀ ਕੀਤੀ ਹੋਵੇ ਕਿਸੇ ਨੂੰ। ਮੇਰੀ ਪੱਗ ਦੇ ਉੱਪਰ ਇੰਨੇ ਕਮੈਂਟਸ ਕੀਤੇ ਕਿ ਸਾਰੇ ਕਮੈਂਟਸ ਸਰ ਹੱਸ ਹੀ ਰਹੇ ਸੀ ਉਸ ਪੱਗ ਦੇ ਉੱਪਰ ਵੀ। ਮੇਰੀ ਬੇਅਦਬੀ ਦੀ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਗਾ। ਬੜੀ ਤਸ਼ੱਦਦ ਨਾਲ ਮੇਰੇ ਤੇ ਮਾਰਪੀਟ ਕੀਤੀ ਗਈ ਸਰ, ਥੁੱਕ ਸੁੱਟਿਆ ਗਿਆ ਮੇਰੇ ਕੇਸਾਂ ਦੇ ਉੱਪਰ, ਜਿਸ ਦਾ ਮੈਨੂੰ ਇਨਸਾਫ ਚਾਹੀਦਾ। ਮੇਰੀ ਕੋਈ ਰੰਜਿਸ਼ ਨਹੀਂ ਸਰ। ਮੇਰੇ ਕੰਨ ਦੇ ਵਿੱਚ ਸਪੈਸ਼ਲੀ ਕਿਹਾ ਗਿਆ, ਕਹਿੰਦਾ ਮੇਰਾ ਤੇਰੇ ਕੋਈ ਲੈਣ ਦੇਣਾ ਨਹੀਂ ਸੀਗਾ, ਮੈਂ ਤੈਨੂੰ ਕਹਿੰਦਾ ਮੈਂ ਬਦਲਾ ਲਿਆ ਆਪਣਾ। ਕਹਿੰਦਾ ਉਸ ਦਿਨ ਥੁੱਕ ਨਹੀਂ ਸੁੱਟੀ ਸੀ, ਕਹਿੰਦਾ ਅੱਜ ਤੇਰੀ ਮੈਂ ਕੇਸਾਂ 'ਤੇ ਥੁੱਕ ਸੁੱਟ ਕੇ ਕਹਿੰਦਾ ਬਦਲਾ ਲੈ ਲਿਆ ਮੈਂ ਆਪਦਾ, ਤੇ ਕਹਿੰਦਾ ਮੈਂ ਆਪਦਾ ਬਦਲਾ ਲੈ ਚੁੱਕਿਆ, ਪੂਰਾ ਕਰ ਚੁੱਕਿਆ, ਤੇ ਇੱਥੋਂ ਜੋ ਹੁੰਦਾ ਕਰ ਲਓ।
ਇਹ ਇਹ ਉਹ ਹੰਕਾਰਿਆ ਹੋਇਆ ASI ਕਹਿ ਰਿਹਾ।
ਇਹ ਹੰਕਾਰਾ ਹੋਇਆ ਐਸਆਈ ਸੀਗਾ ਸਰ ਆਸ਼ੀਸ਼ ਕੁਮਾਰ, ਨਵਾਂ ਨਵਾਂ ਭਰਤੀ ਹੋਇਆ ਜੀ ਆਸ਼ੀਸ਼ ਕੁਮਾਰ। ਹੁਣ ਹੀ ਆ ਕੁਛ ਕਰ ਰਿਹਾ, ਅੱਗੇ ਜਾ ਕੇ ਕੀ ਕਰੇਗਾ ਜੀ? ਹੁਣ ਹੀ ਸਿੱਖਾਂ ਤੇ ਇੰਨਾ ਤਸ਼ੱਦਦ ਕਰ ਰਿਹਾ, ਜਿੰਨੀ ਉਹਨਾਂ ਦੇ ਸਿੱਖਾਂ ਦੇ ਮਨ 'ਚ ਨਫ਼ਰਤ ਹੈਗੀ, ਉਹਦੇ ਉਹਦੇ ਮਨ ਦੇ ਵਿੱਚ ਸਿੱਖਾਂ ਖਿਲਾਫ ਨਫ਼ਰਤ, ਅੱਗੇ ਜਾ ਕੇ ਪਤਾ ਨਹੀਂ ਕੀ ਕਰੇਗਾ ਸਰ ਉਹ ਹਜੇ ਵੀ।
ਬਿਲਕੁਲ, ਕਿਰਪਾਲ ਜੀ ਵੀ ਖੜੇ ਹੋਏ ਨੇ, ਲੀਗਲ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਨੇ। ਇਹ ਕਿਰਪਾਲ ਜੀ, ਚੱਲ ਕੀ ਰਿਹਾ ਜਿਸ ਤਰੀਕੇ ਦੇ ਨਾਲ ਨੌਜਵਾਨ ਦੇ ਨਾਲ ਤੁਸੀਂ ਸਾਰੇ ਖੜੇ ਹੋਏ ਹੋ, ਇਸ ਤਰੀਕੇ ਦੇ ਹਾਲਾਤ ਪੁਲਿਸ ਸਟੇਸ਼ਨਾਂ ਦੇ ਹੋਏ ਪਏ ਨੇ, ਖੁਦ ਹੀ ਜੱਜ ਬਣੇ ਪਏ ਨੇ, ਖੁਦ ਹੀ ਸਾਰਾ ਕੁਝ ਇਨਵੈਸਟੀਗੇਸ਼ਨ ਕਰਕੇ ਨਾਲ ਦੀ ਨਾਲ ਸਜ਼ਾ ਦੇਈ ਜਾ ਰਹੇ ਆ, ਕੀ ਐਦਾਂ ਹੋਣਾ ਚਾਹੀਦਾ ਹੈ ਚੰਡੀਗੜ੍ਹ ਪ੍ਰਸ਼ਾਸਨ ਨੂੰ?
ਦੇਖੋ ਜੀ, ਇਹ ਤਾਂ ਸਰਾਸਰ ਗਲਤ
ਹੂੰ
ਹੋ ਰਿਹਾ। ਬਾਕੀ ਤੁਸੀਂ ਉਦੋਂ ਚੌਂਤੀ 'ਚ ਵੀ ਦੇਖਿਆ, ਇਹ ਪੁਲਿਸ ਦੀ ਵਰਦੀ 'ਚ ਪੁਲਿਸ ਵਾਲੇ ਨਹੀਂ, ਇਹ ਵੀ ਕੇਅਰ ਫੋਰ you ਨਹੀਂ ਹੈਗੇ।
ਹੂੰ ਹੂੰ
ਇਹ ਜਿਹੜੇ ਲੋਕ ਨੇ, ਇਹ ਪੁਲਿਸ ਦੀ ਵਰਦੀ ਦੇ ਵਿੱਚ ਗੁੰਡੇ ਨੇ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਮੇਨਲੀ ਅੱਜ ਕੱਲ੍ਹ ਸਿੱਖਾਂ ਨੂੰ ਹੀ ਟਾਰਗੇਟ ਕੀ, ਮੈਂ ਤਾਂ ਮੂੰਹ ਤੇ ਕਵਾਂਗਾ ਸਿੱਖਾਂ।
ਹੂੰ
ਦੇਖੋ, ਬੰਦੇ ਦੀ ਪੱਗ ਲਾਹੀ ਗਈ ਹੈ, ਉਸ ਬੰਦੇ ਦੀ ਮੈਂਟੈਲਿਟੀ ਦੇਖੋ, ਪੱਗ ਲਾਹ ਕੇ ਕੇਸ ਖੁੱਲ੍ਹੇ ਨੇ, ਕੇਸ ਖੋਲ੍ਹ ਕੇ ਉਹਦੇ ਬਾਲਾਂ ਥੁੱਕਿਆ ਗਿਆ। ਯਾਰ, ਕਿੱਡਾ ਗੰਦਾ ਬੰਦਾ, ਕਿੱਡਾ ਘਟੀਆ ਉਸ ਬੰਦੇ ਦੀ ਸੋਚ ਹੋ ਗਈ ਸਿੱਖਾਂ ਦੇ ਪ੍ਰਤੀ ਵੀ ਇਹਦੀ ਪੱਗ ਲਾਹੀ ਹੈ, ਫਿਰ ਬਾਲ ਖੋਲ੍ਹੇ ਨੇ, ਬਾਲਾਂ ਵਿੱਚ ਥੁੱਕਿਆ ਗਿਆ।
ਹੂੰ ਹੂੰ
ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਸ ਬੰਦੇ ਨੂੰ ਸਸਪੈਂਡ ਨਾ ਕਰੋ, ਨੌਕਰੀ ਤੋਂ ਬਰਖਾਸਤ ਕਰੋ, ਕਿਉਂਕਿ ਇਹਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਛਵੀ ਵੀ ਕਿਤੇ ਨਾ ਕਿਤੇ ਖਰਾਬ ਹੋ ਰਹੀ ਹੈ।
ਹੂੰ ਹੂੰ
ਇਹ ਅਸੀਂ ਚੰਡੀਗੜ੍ਹ ਪੁਲਿਸ ਨੂੰ, ਐਸਐਸਪੀ ਮੈਡਮ ਨੂੰ ਕਹਿਣਾ ਚਾਹੁੰਦੇ, ਇਹੋ ਜਿਹੇ ਬੰਦੇ ਨੂੰ ਬਾਹਰ ਕੱਢੋ ਡਿਪਾਰਟਮੈਂਟ ਤੋਂ, ਤੁਹਾਡਾ ਡਿਪਾਰਟਮੈਂਟ ਵੀ ਬਚਿਆ ਰਹੇ, ਜਿਹੜੀ ਆਮ ਪਬਲਿਕ ਆ ਉਹ ਵੀ ਸੁੱਖ ਦਾ ਸਾਹ ਲਵੇ।
ਹੂੰ ਬਿਲਕੁਲ। ਇਹ ਦਮਨ ਜੀ ਦੀ ਲੀਗਲ ਟੀਮ ਹੈ, ਕਿਉਂਕਿ ਜਿੱਥੇ ਵੀ ਕੋਈ ਨੌਜਵਾਨਾਂ ਨਾਲ ਜਾਂ ਕਿਸੇ ਨਾਲ ਵੀ ਕੋਈ ਅਣਸੁਖਾਵੀ ਘਟਨਾ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੱਲੋਂ ਕੀਤੀ ਜਾਂ ਵਧੀਕੀ ਕੀਤੀ ਜਾਂਦੀ ਹੈ ਤਾਂ ਇਸ ਮੌਕੇ ਤੇ ਹੁੰਦੇ ਨੇ। ਸਰ, ਤੁਹਾਡਾ ਕੀ ਨਾਮ ਹੈ
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਐਡਵੋਕੇਟ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਤੋਂ।
ਜੀ? ਜਿਸ ਤਰੀਕੇ ਦੇ ਨਾਲ ਇਹ ਕੇਸ ਹੋਇਆ, ਤੁਸੀਂ ਸਮਝਿਆ ਸੁਣਿਆ, ਤੁਹਾਨੂੰ ਲੱਗਦਾ ਕਿ ਵੀ ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਪਈ ਹੈ, ਇੰਨਾ ਉਹਨਾਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਿਆ ਪਿਆ ਕਿ ਵੀ ਜਿਹਨੂੰ ਫੜ ਲਓ, ਕੁੱਟ ਦੋ, ਮਾਰ ਦੋ, ਕੋਈ ਫਰਕ ਨਹੀਂ ਪੈਂਦਾ?
ਸਰ ਬੇਸਿਕਲੀ ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰ ਰਿਹਾ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਚਾਹੇ ਪੁਲਿਸ ਹੈ, ਚਾਹੇ ਚੰਡੀਗੜ੍ਹ ਹੈ, ਪੰਜਾਬ ਹੈ, ਚਾਹੇ ਹਰਿਆਣਾ ਹੈ, ਨੌਜਵਾਨ ਦੇਖੋ ਬਾਹਰ ਨੂੰ ਇਸੀ ਕਰਕੇ ਭੱਜ ਰਹੇ ਹੈ। ਅੱਜ ਨੌਜਵਾਨ ਅਗਰ ਪੰਜਾਬ ਤੋਂ ਚੰਡੀਗੜ੍ਹ ਆ ਕੇ ਆਪਣਾ ਕੰਮ ਕਰ ਰਿਹਾ ਤੇ ਤੁਸੀਂ ਅਗਰ ਜਾਂ ਤਾਂ ਤੁਸੀਂ ਚੈੱਕ ਕਰੋ ਕਿ ਉਹਦੇ ਅਗੇਂਸਟ ਕੋਈ ਕ੍ਰਿਮੀਨਲ ਰਿਕਾਰਡ ਹੈ, ਤੁਸੀਂ ਕ੍ਰਿਮੀਨਲ ਰਿਕਾਰਡ ਹੈ ਤੇ ਉਹਨੂੰ ਇਨਵੈਸਟੀਗੇਸ਼ਨ ਕਰਨ ਲਈ ਪੁਲਿਸ ਸਟੇਸ਼ਨ ਬੁਲਾਓ, ਉਹਨੂੰ ਕੋਰਟ 'ਚ ਪ੍ਰੋਡਿਊਸ ਕਰੋ। ਕੋਰਟ ਕਿਸ ਕੰਮ ਲਈ ਹੈ, ਐਡਵੋਕੇਟਸ ਕਿਸ ਕੰਮ ਲਈ ਨੇ? ਉੱਤੇ ਜੱਜ ਸਾਹਿਬ ਨੇ ਡਿਸਾਈਡ ਕਰਨਾ ਹੈ ਕਿ ਇਹ ਕ੍ਰਿਮੀਨਲ ਹੈ ਕਿ ਨਹੀਂ ਹੈ। ਪਰ ਸਭ ਤੋਂ ਵੱਡੀ ਗੱਲ, ਇੱਥੇ ASI ਨੇ ਗੁੰਡਾ ਐਕਟ ਯੂਜ਼ ਕੀਤਾ ਤੇ ਗੁੰਡਾ ਐਕਟ ASI ਦੇ ਉੱਤੇ ਲਾਗੂ ਹੁੰਦਾ ਤੇ ਦੋ ਸੌ ਪਚਾਨਵੇਂ ਏ ਕਿ ਧਾਰਮਿਕ ਭਾਵਾਂ ਭਾਵਨਾਵਾਂ ਨੂੰ, ਚਾਹੇ ਜਨਾਬ ਉਹ ਕਿਸੇ ਵੀ ਧਰਮ ਦੀਆਂ ਹੋਣ, ਉਸ ਦੇ ਉੱਤੇ ਉਹ ਲਾਗੂ ਹੁੰਦੀਆਂ ਨੇ। ਅਗਰ ਮੇਰੇ ਕਲਾਇੰਟ ਵੱਲੋਂ ਲੱਗਦਾ ਕਿ ਉਹਨੇ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ, ਤੁਸੀਂ ਡੀਡੀਆਰ ਦਰਜ ਕਰੋ, ਐਫ ਆਈ ਆਰ ਦਰਜ ਕਰੋ, ਇਨਵੈਸਟੀਗੇਸ਼ਨ ਕਰੋ, ਤਾਂ ਵੀ ਤੁਸੀਂ ਨਹੀਂ ਮਾਰ ਸਕਦੇ। ਮਾਰਨ ਦੇ ਆਰਡਰ ਤਾਂ ਮਾਨਯੋਗ ਅਦਾਲਤ ਨਹੀਂ ਦਿੰਦੀ ਤੇ ਪੁਲਿਸ ਕੋਲ ਕਿੱਥੋਂ ਅਧਿਕਾਰ ਆ ਗਿਆ ਕਿਸੇ ਨੂੰ ਮਾਰਨ ਦਾ? ਤੇ ਸਾਨੂੰ ਜਿਵੇਂ ਹੀ ਦਮਨ ਜੀ ਨੇ ਅੱਜ ਕਾਲ ਆਈ ਕਿ ਇਦਾਂ ਇਦਾਂ ਨੌਜਵਾਨ ਦੇ ਨਾਲ ਗੱਲ ਹੋਈ ਹੈ, ਤੇ ਅਸੀਂ ਦਮਨ ਜੀ ਨੂੰ ਕਿਹਾ ਕਿ ਅਸੀਂ ਹਾਜ਼ਰ ਹਾਂ। ਇਹਦਾ ਕਾਰਨ ਸਭ ਤੋਂ ਵੱਡਾ ਗੱਲ ਇਹ ਹੈ ਕਿ ਜਨਾਬ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਚੰਡੀਗੜ੍ਹ ਪੁਲਿਸ ਦਾ ਜਿਹੜਾ ਹੱਥ ਹੈ ਉਹ ਨੌਜਵਾਨਾਂ ਨੂੰ ਖੁੱਲ੍ਹ ਕੇ ਪੈ ਚੁੱਕਿਆ, ਤੇ ਕਿਤੇ ਇਹ ਨਾ ਹੋ ਜਾਵੇ ਕਿ ਨੌਜਵਾਨ ਵੀ ਕਿਤੇ ਕੁਝ ਗਲਤ ਸਟੈਪ ਚੱਕ ਲੈਣ। ਉਸ ਤੋਂ ਪਹਿਲਾਂ ਇਹ ਜਿਹੇ ਪੁਲਿਸ ਅਫਸਰਾਂ ਨੂੰ ਸਰ ਡਿਸਮਿਸ ਕਰੋ। ਇੱਕ ਗੁੰਡਾਗਰਦੀ ਅਗਰ ਨੌਜਵਾਨ ਕਰਦਾ, ਅਸੀਂ ਉਹਨੂੰ ਚੱਕ ਕੇ ਜੇਲ੍ਹ ਭੇਜ ਦਿੰਦੇ ਆ, ਪਰ ਅਗਰ ਪੁਲਿਸ ਵਾਲਾ ਕਰਦਾ ਤੇ ਉਹਨੂੰ ਵੀ ਜੇਲ੍ਹ ਭੇਜੋ। ਇਹ ਤਾਂ ਦੇਖੋ ਲਾਗੂ ਦੋਨਾਂ ਤੇ ਹੈ। ਧਾਰਮਿਕ ਭਾਵਨਾ ਇੱਥੇ ਚਾਹੇ ਸਿੱਖ ਹੈ, ਹਿੰਦੂ ਹੈ, ਮੁਸਲਿਮ ਹੈ, ਈਸਾਈ ਹੈ, ਇੱਥੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਅਧਿਕਾਰ ਕਿਸੇ ਨੂੰ ਵੀ ਨਹੀਂ ਹੈ। ਮਾਨਯੋਗ ਸੰਵਿਧਾਨ ਹੈ, ਮਾਨਯੋਗ ਅਦਾਲਤ ਹੈ, ਕਿਸ ਪਰਪਸ ਲਈ ਹੈ? ਤੇ ਅਸੀਂ ਤਾਂ ਜਾਵਾਂਗੇ ਸਾਹਿਬ। ਹੁਣ ਸਿੱਧੀ ਜੀ ਗੱਲ ਹੈ, ਅਗਰ ਚੌਵੀ ਘੰਟੇ ਦੇ ਵਿੱਚ ਵਿੱਚ ਪੁਲਿਸ ਡਿਪਾਰਟਮੈਂਟ ਨੇ ਕਾਰਵਾਈ ਨਹੀਂ ਕੀਤੀ ਤੇ ਅਸੀਂ ਮਾਨਯੋਗ ਅਦਾਲਤ ਦਾ ਅਸੀਂ ਰੁਖ ਕਰਾਂਗੇ। ਤੇ ਮੈਂ ਆਪਣੇ ਕਲਾਇੰਟ ਨੂੰ, ਦਮਨ ਦਮਨਪ੍ਰੀਤ ਜੀ ਖੜੇ ਨੇ ਔਰ ਸਾਡੇ ਚੰਡੀਗੜ੍ਹ ਤੋਂ ਕਾਉਂਸਲਰ ਵੀ ਨੇ, ਤੇ ਇਹ ਹਮੇਸ਼ਾ ਨੌਜਵਾਨਾਂ ਲਈ ਆਵਾਜ਼ ਵੀ ਚੱਕਦੇ ਨੇ ਤੇ ਸਾਡੇ ਭਰਾ ਵੀ ਨੇ, ਤੇ ਇਹ ਅਸੀਂ ਇਹਨਾਂ ਨੂੰ ਅੱਜ ਵਿਸ਼ਵਾਸ ਦਿੰਦੇ ਹਾਂ, ਮਾਣਯੋਗ ਅਦਾਲਤ ਦਾ ਰੁਖ ਸਾਡਾ ਖੁੱਲ੍ਹਾ ਪਿਆ ਤੇ ਕਿਸੇ ਵੀ ਨੌਜਵਾਨ ਨਾਲ ਅਗਰ ਧੱਕਾ ਹੋਇਆ, ਅਸੀਂ ਫ੍ਰੀ ਸੇਵਾ ਨੌਜਵਾਨ ਦੇ ਲਈ ਖੜੇ ਹਾਂ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ।
ਚੌਵੀ ਘੰਟੇ ਨਹੀਂ, ਕੱਲ ਸਵੇਰੇ ਦਸ ਵਜੇ ਤੱਕ।
ਮੈਂ ਜੀ ਮੈਂ ਅੱਛਾ, ਤੁਸੀਂ ਨਾਲ ਸੀਗੇ ਵੀਰੇ?
ਬੰਦਾ ਆਈ ਵਿਟਨੈਸ ਜਿਹੜਾ ਦੇ ਨਾਲ ਸੀ ਅੰਦਰ।
हाँ जी, हाँ जी, हाँ जी सर।
ਕੀ ਗੱਲਬਾਤ ਹੋਈ ਸੀਗੀ ਵੀਰੇ?
सर ਇਹ ਬਾਈ, ਹਾਂ ਜੀ, ਮੈਨੂੰ ਡਰੋਪ ਕਰਨ ਆਏ ਸੀ ਭਾਈ।
ਤੁਹਾਨੂੰ ਛੱਡਣ ਆਏ ਸੀ ਪਹਿਲਾਂ?
ਮੈਂ ਅੱਗੇ ਅੰਦਰ ਗਿਆ, ਠੀਕ ਹੈ, ਅੰਦਰ ਲੈ ਕੇ ਇਹਨਾਂ ਨੂੰ ਦੇਖ ਲਿਆ ਸੀ ਭਾਜੀ ਅਹ ਉਹਨਾਂ ਨੇ, ASI ਨੇ, ਠੀਕ ਹੈ, ASI ਜੀ ਨੇ ਬੁਲਾਇਆ ਇਹਨਾਂ ਨੂੰ, ਠੀਕ ਹੈ। ਅੰਦਰ ਹੀ ਸਾਰ ਜਾ ਕੇ ਇੱਦਾਂ ਕਰਕੇ ਫੜਿਆ, ਠੀਕ ਹੈ, ਅੰਦਰ ਹੀ ਜਾ ਕੇ ਫਿਰ ਕੁੱਟਮਾਰ ਕੀਤੀ ਇਹਨਾਂ ਨਾਲ, ਠੀਕ ਹੈ, ਪੱਗ ਉਛਾਲੀ ਗਈ ਇਹਨਾਂ ਦੀ, ਠੀਕ ਹੈ। ਫਿਰ ਉਹਨਾਂ ਨੇ ਪਿਸਟਲ ਕੱਢੀ ਆਪਣੀ, ਪਿਸਟਲ ਦੇ ਜੋ ਬੈਕ ਸਾਈਡ ਹੁੰਦੀ ਹੈ ਉਹਦੇ ਨਾਲ ਇਹਨਾਂ ਨੂੰ ਮਾਰਿਆ ਗਿਆ, ਠੀਕ ਹੈ। ਫਿਰ ਉਹਨਾਂ ਇਹ ਇਹਨਾਂ ਨੂੰ ਬਿਠਾ ਕੇ ਜਦ ਮੈਂ ਇਹਨਾਂ ਨੂੰ ਬਾਰ-ਬਾਰ ਜਦ ਆ ਜਾ ਰਹੇ ਸੀ ਵਾਪਿਸ, मतलब काफ़ी देर ਕੁੱਟ ਕਟਾਈ, अगर मैं बीच बीच में मैं भी आया इनके बीच में तो उन्होंने भी मेरे को धक्का मुक्की करी, ठीक है। मेरे ऊपर भी वो पिस्टल का उन्होंने चाहे अपनी मर्जी से नहीं मारा और गलती से मेरे ऊपर भी लगा। उसके बाद वो तीन पर्सन थे जिनका नाम है, एक तो एक तो थे ASI आशीष जी, दूसरे थे अंशुमन, वो भी ASI हैं, और तीसरे जो थे वो अनिकेत यादव कांस्टेबल थे। वो साथ में छुड़वाने की, मतलब ऐसे बता रहे थे कि मैं छुड़वा रहा हूँ, पर वो साथ में थप्पड़ भी मार रहे थे इनको। और वहाँ पे एक जो लड़की खड़ी हुई थी वो भी ASI थी, वो भी अपनी आई विटनेस है हमारी तरफ से, ठीक है। उन्होंने सारा केस अपनी आंखों के सामने देखा हुआ और स्पेशली उन्होंने उस कमरे में इसलिए मारा कि वहाँ पे कैमरे नहीं थे, पहली बात तो ये कैमरे नहीं थे, ठीक है, उन्होंने डोर बंद कर दिया और बहुत गंदे तरीके से इनको मारा और ये माफ़ी मांगते रह गए कि सर मेरे को छोड़ दो, छोड़ दो, छोड़ दो, पर वो छोड़ नहीं रहे थे। फिर जब भी आ जा रहे थे तो तब इनको एक एक आध थप्पड़ लगा आते जाते लगा दे रहे थे। और भाई ने मेरे को ये भी बताया कि बीच में जब मैं बीच में जा रहा था, ठीक है, तो ये वो, वो जो सर थे एस आई आशीष जी, वो अपने उनकी तरफ टांगे करके इनसे टांगे दबा रहे थे और इनकी पग को बार बार उछाल रहे थे, ठीक है, और इनको गोलियां भी गिना रहे थे कि ये गोलियां देख ले, पिस्टल में ये आठ दस गोलियां हैं, ये मैं तेरे को मार दूंगा आज तू, और माँ बहन की गालियाँ भी दे रहे थे। मैं इनके सामने ही था, इनके साथ खड़ा था, इनको पानी पिलाया, उन्होंने पानी तक नहीं पूछा सर उसके बाद, ठीक है। फिर बाद में मेरे से भी मेरा आधार पैन कार्ड लेके मेरे से बयान लिखा लिखवाने लगे कि मैं ते, मैं भाई को सेफ हैंड तेरे को दे रहा हूँ, पर मैं उस चीज़ पे इनकार कर दिया कि सेफ हैंड कैसे दे रहे हैं जबकि इनके सारे इतनी ज़्यादा हाथापाई हो रखी है ये सारी वारदात। उसके बाद फिर इनसे भी खुद ब खुद बयान लिखवाने लगी थी कि जो भी तुम्हारे साथ हुआ मैं तुम्हें सेफ हैंड, इनको भी मना कर दिया गया। फिर शाम को हमने एस एच ओ जी सर से भी बात करी, ए एस I जी से भी बात करी, वो बोल रहे थे कि हम गलती है वो हम मान लेंगे, माफ़ी मान लेंगे, पर सर ये चीज़ बनती नहीं क्योंकि इनके ऊपर थूका भी जा रहा था, इनकी बार बार पग को उछाला भी जा रहा था और बार बार थप्पड़ मार रहे थे, पग ये डाल रहे थे, फिर से थप्पड़ मार रहे थे, पग गिर जा रही थी, ये बार बार ऐसा ही कर रहे थे और आते जाते थप्पड़ मार रहे थे सर इनको जो भी था। और वहाँ पे जो आई विटनेस है वो एस I Isha जी भी हैं, ठीक है, और एकता मैम भी थे, उन्होंने हमारे को बाद में आके ये भी चीज़ बोली है कि ये किया गलत किया, करंट भी लगाया भाई को, ये सारी चीज़ें इन्होंने अपनी तरफ से। शाम को हम मेडिकल करवाने गए तो मेडिकल पे भी हमें ऐसा लगा कि जहाँ पे मेडिकल हो रहा है तो वहाँ पे मेडिकल जहाँ पे हो रहा था वो हमारे को सही से रिपोर्टें नहीं दे रहे थे। उसके पहले सोलह में गए, सोलह के बाद हम बत्तीस हॉस्पिटल में गए सर, ठीक है, बत्तीस हॉस्पिटल में जाने के बाद हमने भाई का मेडिकल करवाया, बारह एक बजे हम फ्री हुए। उसके बाद आज सुबह हम यहाँ पे मिले हैं। तो कल भी हमने वीडियो बनवाई थी, पर वो वीडियो का हमारे पास ना जो फ़ोन में थी वही है, ठीक है, उसके रिगार्डिंग ही। उसके बाद सारा ये हाथापाई होने के बावजूद सर को हमने रात को सेफ रखा कि कुछ भी हो सकता है, क्योंकि एड्रेस भी इनका था, मेरा भी था, कुछ भी हो सकता था, रात को कुछ भी कर सकती थी पुलिस। और सर सर को चक्कर भी आ रहे थे। ये सारी चीज़ें मतलब मेरी आंखों देखी हैं, जो जिन जिन को मैं जानता हूँ। दो पर्सन थे, एक अंशुमन था ए एस I, एक थे आशीष जी, तीसरे थे अनिकेत यादव, ठीक है, एक और सर थे वो बाहर ही थे, वो सपोर्ट भी कर रहे थे कि ये गलत किया। और एक ए एस I madam थी एकता जी, उन्होंने भी बोला हमारे साथ आके बाहर कि ये गलत किया भाई के साथ।
ਤੁਸੀਂ ਇੱਥੇ ਕੀ ਲੈਣ ਆਏ ਸੀਗੇ? ਕੋਈ ਕੰਪਲੇਂਟ ਕਰਨ ਆਏ?
मेरा मेरे किसी मेरा किसी पर्सन के साथ लेन देन का था, उ, उस चीज़ के रिगार्डिंग आया था।
ਅੱਛਾ
तो भाई मेरे साथ आ गए थे मेरे को ड्रॉप करने, क्योंकि मेरे को बाइक चलाने नहीं आती।
ਅੱਛਾ, ਵੈਸੇ ਤੁਸੀਂ ਜਾਣਦੇ ਹੋ ਇਹਨਾਂ ਨੂੰ?
हाँ, मेरे फ्रेंड है, ठीक है।
ਓਕੇ।
मैं ये मेरे को ड्रॉप करने आए थे, ये बाहर खड़े थे, जितने में उन्होंने इनको देख लिया और अंदर बुला लिया, ठीक है, अंदर बुलाया, ऐसे उनको ये किया और अंदर जाके मैं भी साथ में अंदर एंटर हो गया और इनको मारते रहे थप्पड़ पे थप्पड़, और ये सॉरी बोलते रहे कि सॉरी सर, सॉरी सर, पर वो माने नहीं। उसके बाद भी उन्होंने लगातार, मैं भी बीच में हमारे फ़ोन रख लिए गए, ठीक है, हम मैं किसी को कांटेक्ट भी नहीं कर सकता था कि सर हमारे साथ ये बात हो चुकी है। पर उसके बावजूद जब मैं फ़ोन लेने के लिए गया तो जब भी मैं जा रहा था इनको थप्पड़ लगा दे रहे थे। फिर हम माफ़ी मांगते रहे और भाई हाथ जोड़ के मेरे को ये रिक्वेस्ट कर रहे थे कि मेरा राजीनामा कर दो सर, पर मेरे को ये था कि इनका राजीनामा नहीं करना हमने, क्योंकि इनके साथ गलत व्यवहार किया गया। क्योंकि हम हमारे लिए तो पुलिस ही सबसे बड़ा अधिकार है कि हम पुलिस के पास जाते हैं किसी भी चीज़ के लिए कि सर हमारे साथ ये हो रखा है, आप इंसाफ कीजिए। पर वो चीज़ ना हमारे साथ हुई है। कल से हम देख रहे हैं कि वो चीज़ हमारे साथ हुई नहीं है। शाम को भी हमारे को ऐसे भगा रहे थे कि जैसे हमने कोई खुद से क्राइम किया है।
ਬਿਲਕੁਲ ਠੀਕ ਹੈ। ਦਮਨ ਜੀ, ਜਿਵੇਂ ਆਈ ਤੁਸੀਂ ਕੀ ਕਹਿਣਾ?
ठीक है, धन्यवाद।
ਸਰ, ਇੱਕ ਚੀਜ਼ ਹੋਰ ਚੀਜ਼ ਹੈ, ਉਹਨਾਂ ਨੇ ਸਾਡੇ ਪ੍ਰੈਸ਼ਰਾਈਜ਼ ਮੈਨੂੰ ਕਰੰਟ ਲਗਾ ਕੇ ਮੇਰੇ ਪਰਸਨਲ ਨੰਬਰ ਯੂਜ਼ ਲਏ ਗਏ, ਮੇਰੇ ਫਰੈਂਡਸ ਦੇ ਨੰਬਰ ਲਏ ਗਏ, ਸਾਡਾ ਐਡਰੈਸ ਪੁੱਛਿਆ ਗਿਆ, ਮੈਨੂੰ ਧਮਕਾਇਆ ਗਿਆ ਕਿ ਜੇ ਤੂੰ ਕੰਪਲੇਂਟ ਕਰੇਂਗਾ ਜਾਂ ਸ਼ਿਕਾਇਤ ਕਰੇਂਗਾ, ਅਸੀਂ ਤੇਰੇ 'ਤੇ ਝੂਠੇ ਕੇਸ ਪਾਵਾਂਗੇ। ਸਰ, ਮੇਰੀ ਦਰਖਾਸਤ ਹੈ ਕਿ ਇਸ ਆਸ਼ੀਸ਼ ਕੁਮਾਰ ਜੀ ਨੂੰ ਇਸ ਮੇਰੇ 'ਤੇ ਕੋਈ ਵੀ ਝੂਠਾ ਪਰਚਾ ਪੈਂਦਾ ਜਾਂ ਮੈਨੂੰ ਧਮਕਾਇਆ ਜਾਂਦਾ ਜਾਂ ਮੇਰੇ 'ਤੇ ਕੋਈ ਵੀ ਕੁੱਟਮਾਰ ਹੁੰਦੀ ਹੈ ਸਰ, ਉਹਦਾ ਜ਼ਿੰਮੇਵਾਰ ਆਸ਼ੀਸ਼ ਕੁਮਾਰ ਅਤੇ ਉਹਦੇ ਨਾਲ ਦਾ ਪੁਲਿਸ ਪ੍ਰਸ਼ਾਸਨ ਹੋਵੇਗਾ ਜੀ।
ਬਿਲਕੁਲ। ਦਮਨ ਜੀ, ਅਗਲੀ ਕਾਰਵਾਈ ਕੀ ਹੋਏਗੀ? ਆਈ ਵਿਟਨੈਸ ਵੀ ਨੇ, ਇਕੱਲੇ ਇਹੀ ਨਹੀਂ ਹੈਗੇ, ਦੋ ਅੰਦਰੋਂ ਵੀ ਨੇ, ਤਿੰਨ ਮੁਲਾਜ਼ਮ ਵੀ ਹੈਗੇ।
ਅੰਦਰੋਂ ਵੀ ਬਹੁਤ ਐਦਾਂ ਵੀ ਜਿਹੜੇ ਅਸੀਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਇਹ ਕੇਸ ਹੈਗਾ, ਸ਼ਮਸ਼ੇਰ ਸਿੰਘ ਜੀ ਡੀਲ ਕਰ ਰਹੇ ਨੇ ਔਰ ਸ਼ਮਸ਼ੇਰ ਸਿੰਘ ਜੀ ਆਪਣੇ ਮੂੰਹੋਂ ਮੈਨੂੰ ਕਹਿ ਚੁੱਕੇ ਵੀ ਸਾਡੇ ਮੁਲਾਜ਼ਮ ਨੇ ਗਲਤ ਕੀਤਾ, ਮੈਨੂੰ ਸਾਰੀ ਚੀਜ਼ ਦਾ ਪਤਾ, ਮੈਂ ਕੱਲ ਇੱਥੇ ਹੀ ਸੀ, ਮੇਰੇ ਸਾਹਮਣੇ ਹੋਇਆ ਸੀ। ਬਿਲਕੁਲ, ਜਿਹੜੇ ਇਸ ਟਾਈਮ ਇਹ ਕੇਸ ਨੂੰ ਡੀਲ ਕਰ ਰਹੇ ਨੇ, ਪਰ ਉਹ ਇਸ ਟਾਈਮ ਤੱਕ ਕਿਉਂ ਨਹੀਂ ਡੀਲ ਕਰ ਸਕੇ, ਉਹਦਾ ਕਾਰਨ ਸੀ ਇਹ ਬਾਈ ਹੁਣੀ ਆਪਣਾ ਮੈਡੀਕਲ ਕਰਾ ਕੇ ਚਲੇ ਗਏ ਸੀਗੇ, ਇਹਨਾਂ ਵੱਲੋਂ ਕੋਈ ਰਿਟਨ ਐਪਲੀਕੇਸ਼ਨ ਨਹੀਂ ਦਿੱਤੀ ਗਈ ਸੀ। ਬਟ ਅੱਜ ਮੈਂ ਇਹ ਬਾਈ ਵੱਲੋਂ ਰਿਟਨ ਐਪਲੀਕੇਸ਼ਨ ਉਹਨਾਂ ਨੂੰ ਦੇਤੀ ਹੈ। ਪਰ ਜਦੋਂ ਪ੍ਰਸ਼ਾਸਨ ਜਾਂ ਪੁਲਿਸ ਨੇ ਵਿੱਚ ਕੋਈ ਚੰਗੇ ਮੁਲਾਜ਼ਮ ਵੀ ਹੁੰਦੇ ਨੇ, ਐ ਨਹੀਂ ਸਾਰਾ ਪੁਲਿਸ ਮੁਲਾਜ਼ਮ ਮਾੜਾ ਵਾ। ਮੈਨੂੰ ਮੈਂ ਸ਼ਮਸ਼ੇਰ ਜੀ ਨੂੰ ਇੱਕ ਚੰਗਾ ਮੁਲਾਜ਼ਮ ਸਮਝਦਾ ਵਾਂ। ਉਹਨਾਂ ਨੇ ਮੇਰੇ ਤੋਂ ਦਰਖਾਸਤ ਇਹਨਾਂ ਦੇ ਨਾਮ ਦੀ ਲੈ ਲਈ ਹੈ। ਉਹ ਕਹਿੰਦੇ ਮੈਨੂੰ ਟਾਈਮ ਲੱਗਣਾ ਕੰਮ ਕਰਨ ਤੇ, ਮੈਨੇ ਰਿਪੋਰਟ ਬਣਾ ਕੇ ਐਸਐਚਓ ਸਾਹਿਬ ਨੂੰ ਭੇਜਣੀ, ਐਸਐਚਓ ਸਾਹਿਬ ਨੇ ਡੀਐਸਪੀ ਸਾਹਿਬ ਨੂੰ ਭੇਜਣੀ, ਉਹਨਾਂ ਨੇ ਉੱਪਰ ਇੱਕ ਇਹਦਾ ਚੈਨਲ ਹੈ, ਅਸੀਂ ਉਹਨਾਂ ਨੂੰ ਟਾਈਮ ਦਿੱਤਾ ਕੱਲ ਸਵੇਰੇ ਦਸ ਵਜੇ ਤੱਕ ਜਿਹੜਾ ਚੈਨਲ ਉਹਨਾਂ ਨੇ ਆਪਣਾ ਯੂਜ਼ ਕਰਨਾ ਕਰ ਲੈਣ। ਅਗਰ ਕੱਲ ਸਵੇਰੇ ਦਸ ਵਜੇ ਤੱਕ ਉਹ ASI ਸਸਪੈਂਡ ਲਾਈਨ ਹਾਜ਼ਰ ਨਹੀਂ ਹੁੰਦਾ, ਬਾਅਦ ਚੋਂ ਕੇਸ ਦੇ ਵਿੱਚ ਤੁਹਾਨੂੰ ਡਿਸਮਿਸ ਕਰਾਉਣਾ ਹੀ ਆ, ਪਰ ਇਮੀਡੀਏਟ ਜਿਹੜਾ ਰਿਲੀਫ ਆ ਸਾਨੂੰ ਜਿਹੜਾ ਚਾਹੀਦਾ ਇਸ ਭਰਾ ਦੇ ਲਈ, ਉਹਨੂੰ ਇੱਥੋਂ ਦੀ ਲਾਈਨ ਹਾਜ਼ਰ ਤੇ ਸਸਪੈਂਡ ਕੀਤਾ ਜਾਵੇ। ਤਦ ਤੱਕ ਨਹੀਂ, ਅਗਰ ਦਸ ਵਜੇ ਤੱਕ ਨਹੀਂ ਹੋਏਗਾ ਤਾਂ ਦਸ ਵਜੇ ਆ ਜਿੱਥੇ ਆਪਾਂ ਖੜੇ ਆ ਇੱਥੇ ਪੱਲੜ ਵਿਛਾ ਕੇ ਬਹਿ ਜਾਣਾ। ਹਾਲੇ ਤਾਂ ਸਿਰਫ ਚਾਰ ਜਾਂ ਪੰਜ ਬੰਦੇ ਨੇ ਸਾਡੇ ਨਾਲ, ਦਸ ਬੰਦੇ ਨੇ, ਇਹ ਕੱਲ ਪੰਜਾਹ ਹੋਣਗੇ। ਜਿੱਦਾਂ ਜਿੱਦਾਂ ਟਾਈਮ ਬੀਤਦਾ ਜਾਏਗਾ ਪੰਜਾਹ ਤੋਂ ਪੰਜ ਸੌ ਬੰਦਾ ਹੋ ਜਾਣਾ, ਇਹਨਾਂ ਨੂੰ ਡਿਸਮਿਸ ਕਰਨਾ ਪੈਣਾ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਜਿਸ ਤਰੀਕੇ ਦੇ ਨਾਲ ਪੀੜਤ ਆਪਣੇ ਬਿਆਨ ਦੇ ਰਹੇ ਆ ਕਿ ਕਿਵੇਂ ਧੱਕਾ ਇਹਦੇ ਨਾਲ ਹੋਇਆ, ਕਿਵੇਂ ਕੀਤਾ ਗਿਆ ਸਾਰਾ ਕੁਝ, ਆਈ ਵਿਟਨੈਸ ਵੀ ਇੱਥੇ ਮੌਜੂਦ ਨੇ, ਅੰਦਰੋਂ ਪੁਲਿਸ ਪ੍ਰਸ਼ਾਸਨ ਦੇ ਕਈ ਅਧਿਕਾਰੀ ਜਿਹੜੇ ਇਸ ਨੌਜਵਾਨ ਦੇ ਹੱਕ ਦੇ ਵਿੱਚ ਆ ਰਹੇ ਨੇ ਕਿ ਵੀ ਇਹਦੇ ਨਾਲ ਧੱਕਾ ਹੋਇਆ। ਪਰ ਹੁਣ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਉਸ ਦੇ ਉੱਤੇ, ਕੀ ਲੱਗਦਾ ਕਿ ਉਹਨੂੰ ਡਿਸਮਿਸ ਕੀਤਾ ਜਾਂਦਾ ਜਾਂ ਨਹੀਂ? ਜੇ ਕੱਲ ਤੱਕ ਨਹੀਂ ਕੀਤਾ ਜਾਂਦਾ, ਇਹਨਾਂ ਦਾ ਕਹਿਣਾ ਕਿ ਅਸੀਂ ਧਰਨਾ ਲਗਾਵਾਂਗੇ। ਅਸੀਂ ਦੂਜੇ ਪਾਸੇ ਐਸਐਚਓ ਸਾਹਿਬ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਸ ਕੇਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਵਕਤ ਤੁਸੀਂ ਸੁਣ ਰਹੇ ਸੀਗੇ ਕਿ ਇੱਕ ਨੌਜਵਾਨ ਦੇ ਇਲਜ਼ਾਮ ਸੀਗੇ ਕਿ ਉਹਨੂੰ ਸੈਕਟਰ ਸਤਾਰਾਂ ਦੇ ਪੁਲਿਸ ਸਟੇਸ਼ਨ ਦੇ ਵਿੱਚ ਕੁੱਟਿਆ ਗਿਆ, ਉਹਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ, ਪੱਗ ਲਾਹੀ ਗਈ, ਸਿਰ ਦੇ ਵਿੱਚ ਥੁੱਕਿਆ ਗਿਆ, ਵਾਲਾਂ ਦੇ ਵਿੱਚ ਥੁੱਕਿਆ ਗਿਆ, ਜਿਹਦੇ ਵਿੱਚ ਤਿੰਨ ਮੁਲਾਜ਼ਮ ਸੀਗੇ। ਉਹਨਾਂ ਦਾ ਨਾਮ ਉਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸੀਗਾ ਆਸ਼ੀਸ਼, ਜਿਹਨੇ ਮੈਨੂੰ ਕੁੱਟਿਆ ਅਤੇ ਮੇਰੇ ਪੱਗਾਂ ਦੇ ਵਿੱਚ, ਪੱਗ ਦੇ ਵਿੱਚ, ਕਕਾਰਾਂ ਦੇ ਵਿੱਚ ਥੁੱਕਿਆ। ਦੂਜੇ ਨੰਬਰ ਤੇ ਸੀਗੇ ਅਸ਼ੁਮਾ ਅਸ਼ੁਮਨ ਤੇ ਇੱਕ ਸੀਗੇ ਅਨਿਕੇਤ ਯਾਦਵ, ਇਹ ਕਾਂਸਟੇਬਲ ਸੀਗੇ। ਤੇ ਇੱਥੋਂ ਦੇ ਪੁਲਿਸ ਮੁਲਾਜ਼ਮ ਜਿਹੜੇ ਕਈ ਜਿਹੜੇ ਸੀਗੇ ਜਿਨ੍ਹਾਂ ਨੇ ਦੇਖਿਆ, ਉਹ ਕਹਿ ਰਹੇ ਕਿ ਗਲਤ ਹੋਇਆ। ਪਰ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਰੋਹਿਤ ਕੁਮਾਰ ਜੀ ਨੇ। ਅਸੀਂ ਪੁਲਿਸ ਸਟੇਸ਼ਨ ਦੇ ਬਾਹਰ ਮੌਜੂਦ ਹਾਂ। ਉਹਨਾਂ ਨੇ ਆਪਣਾ ਪੱਖ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਵੀ ਅਸੀਂ ਆਥੋਰਾਈਜ਼ਡ ਨਹੀਂ ਹੈਗੇ, ਅਸੀਂ ਪੱਖ ਨਹੀਂ ਦੇ ਸਕਦੇ। ਤਾਂ ਜਿਸ ਤਰੀਕੇ ਦੀ ਇਹ ਘਟਨਾ ਹੋਈ ਸੀਗੀ, ਅਸੀਂ ਉਸ ਬਾਰੇ ਜਾਣਨ ਲਈ ਪਹੁੰਚੇ ਹੋਏ ਸੀਗੇ। ਮੁੰਡਿਆਂ ਦੇ ਇਲਜ਼ਾਮ ਸੀਗੇ, ਉਹਨਾਂ ਨੇ ਦੱਸਿਆ ਹੋਇਆ ਸੀਗਾ ਕਿ ਕਿਵੇਂ ਉਹਦੀ ਦਸਤਾਰ ਲਾਹੀ ਗਈ, ਕਿਵੇਂ ਕੁੱਟਿਆ ਗਿਆ। ਤੇ ਅਸੀਂ ਹੁਣ ਤੁਹਾਨੂੰ ਉਹ ਪੁਲਿਸ ਅਫਸਰਾਂ ਦੀਆਂ ਤਿੰਨਾਂ ਦੀਆਂ ਫੋਟੋਆਂ ਦਿਖਾਉਂਦੇ ਹਾਂ ਕਿ ਜਿਨ੍ਹਾਂ ਨੇ ਇਹ ਮੁੰਡੇ ਨੂੰ ਕੁੱਟਿਆ, ਬੜੀ ਬੁਰੀ ਤਰੀਕੇ ਦੇ ਨਾਲ ਕੁੱਟਿਆ, ਹਵਾਲਾਤ ਦੇ ਵਿੱਚ ਡੱਕ ਕੇ ਕੁੱਟਦੇ ਰਹੇ।